ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੀਂ ਵੀਡੀਓ 'ਚ। ਉਮੀਦ ਕਰਦੇ ਹਾਂ ਸਾਰੇ ਠੀਕ ਹੋ, ਤੰਦਰੁਸਤ ਹੋ ਤੇ ਆਪਣਾ ਖਿਆਲ ਰੱਖ ਰਹੇ ਹੋ। ਮੈਂ ਵੀ ਬਿਲਕੁਲ ਠੀਕ ਹਾਂ ਜੀ। ਅੱਜ ਮੈਂ ਵੀਡੀਓ ਕੋਈ ਹੋਰ ਬਣਾਉਣੀ ਸੀਗੀ, ਦੋ ਟੌਪਿਕ ਹੈ। ਪੋਡਕਾਸਟ ਦੇਖੀ ਹੈ ਮੈਂ, ਇੱਕ ਕੁੜੀ ਦਾ ਬਹੁਤ ਪੋਡਕਾਸਟ ਹੈ ਜਿਹੜਾ ਮੈਨੂੰ ਵਧੀਆ ਲੱਗਿਆ ਤੇ ਬੜੀ ਹੀ ਛੋਟੀ ਮਾਸੂਮ ਬੱਚੀ ਆ, ਉਹਦੇ ਨਾਲ ਨਾ ਬਹੁਤ ਕੁਛ ਉਹਨੇ ਫੇਸ ਕੀਤਾ, ਬੜੀਆਂ ਚੀਜ਼ਾਂ ਉਸ ਦੇ ਉੱਪਰ ਮੈਂ ਅੱਜ ਡਿਸਕਸ ਕਰਨ ਜਾ ਰਹੀ ਸੀ, ਪਰ ਉਹ ਵੀਡੀਓ ਸ਼ਾਇਦ ਤੁਹਾਨੂੰ ਅੱਗੇ ਦੇਖਣ ਨੂੰ ਮਿਲੇ। ਤੇ ਅੱਜ ਸਵੇਰੇ ਮੇਰਾ ਨਵਦੀਪ ਨੂੰ ਬੁਖਾਰ ਹੋ ਗਿਆ ਮਾਰਨਿੰਗ 4 ਵਜੇ, ਔਰ ਮੈਂ 4 ਵਜੇ ਜਦੋਂ ਟਾਈਮ ਦੇਖਿਆ ਤੇ ਬੱਚੇ ਨੂੰ ਉੱਠ ਕੇ ਦਵਾਈ ਦਿੱਤੀ, ਤੇ ਉਹਦੇ ਵਿੱਚ ਮੇਰੀ ਥੋੜ੍ਹੀ ਜਿਵੇਂ ਨੀਂਦ ਨਹੀਂ ਟੁੱਟ ਜਾਂਦੀ ਕਿ ਆਪਾਂ ਇੱਕ ਵਾਰ ਜਾਗ ਗਏ ਰਾਤ ਨੂੰ, ਉਸ ਤੋਂ ਬਾਅਦ ਤੁਹਾਨੂੰ ਨੀਂਦ ਨਹੀਂ ਆਉਂਦੀ। ਤੇ ਮੇਰਾ ਵੀ ਕੁਛ ਆਹੀ ਸੀਨ ਸੀਗਾ, ਨੀਂਦ ਨਹੀਂ ਆਉਂਦੀ ਮੈਨੂੰ ਇੱਕ ਵਾਰ ਜਦੋਂ ਜਾਗ ਆ ਜੇ। ਤੇ ਮੈਂ ਨਵਦੀਪ ਨੂੰ ਦਵਾਈ ਦਿੱਤੀ, ਉਸ ਦਾ ਬੁਖਾਰ ਠੀਕ ਹੋ ਗਿਆ ਤੇ ਮੈਂ ਫੋਨ ਆਪਣਾ ਰੀਡ ਕਰਨ ਲੱਗ ਗਈ, ਜੋ ਵੀ ਕਮੈਂਟਸ ਵਗੈਰਾ ਆਉਂਦੇ ਸੀ, ਕਿਉਂਕਿ ਮੈਨੂੰ ਬਹੁਤ ਟਾਈਮ ਤੋਂ ਕਮੈਂਟ ਰੀਡ ਕਰਨ ਦਾ ਟਾਈਮ ਨਹੀਂ ਮਿਲਿਆ ਔਰ ਨਾ ਹੀ ਰਿਪਲਾਈ ਦੇਣ ਦਾ। ਔਰ ਮੈਂ ਸੋਚਿਆ ਕਿ ਸਾਰੇ ਆਪਣੇ ਜੋ ਵੀ ਮੇਰੇ ਵਿਊਅਰਸ ਹੈ ਸਭ ਨੂੰ ਆਪਾਂ ਰਿਪਲਾਈ ਦੇ ਦਿੰਨੇ ਆ, ਕਿਉਂਕਿ ਹੁਣ ਮੈਨੂੰ ਨੀਂਦ ਤਾਂ ਆਉਣੀ ਨਹੀਂ, ਫਿਰ ਅੱਧੇ ਘੰਟੇ ਬਾਅਦ ਉੱਠ ਕੇ ਘਰ ਦੇ ਕੰਮ ਕਰਨੇ ਆ। ਪਰ ਮੇਰੇ ਸਭ ਤੋਂ ਪਹਿਲਾਂ ਇੱਕ ਬੜਾ ਹੀ ਅੱਜ ਨਾ ਵਾਹਿਆਤ ਕਮੈਂਟ ਮੱਥੇ ਲੱਗਿਆ ਤੇ ਉਸ ਤੋਂ ਬਾਅਦ ਮੇਰੇ ਹੋਰ ਕਮੈਂਟਾਂ ਵੱਲ, ਰਿਪਲਾਈ ਵੱਲ ਕਿਤੇ ਵੀ ਜਾਣ ਨਹੀਂ ਹੋਇਆ ਤੇ ਮੇਰਾ ਮੂਡ ਹੈ ਜਿਹੜਾ ਬਹੁਤ ਜ਼ਿਆਦਾ ਅਪਸੈਟ ਤੇ ਖਰਾਬ ਹੋ ਗਿਆ। ਹਾਲਾਂਕਿ ਮੈਂ ਇਸ ਟੌਪਿਕ ਤੇ ਗੱਲ ਕਰ ਲਈ ਹੈ ਮੈਂ ਆਪਣਿਆਂ ਨਾਲ, ਤਾਂ ਮੇਰੇ ਸਾਰੇ ਜਿਹੜੇ ਵੀ ਮੇਰੇ ਆਪਣੀ ਫੈਮਿਲੀ ਮੈਂਬਰ ਨੇ ਨਾ, ਮੇਰੇ ਆਪਣੇ ਨੇ, ਉਹ ਮੈਨੂੰ ਇਹੀ ਕਹਿੰਦੇ ਹੁੰਦੇ ਆ ਕਿ ਪਹਿਲੇ ਦਿਨ ਤੋਂ ਹੀ ਕਿ ਇਹਨਾਂ ਨੂੰ ਤੂੰ ਨਾਲ ਲੈ ਕੇ ਚੱਲੇਂਗੀ ਅੱਗੇ ਨਹੀਂ ਵਧ ਸਕਦੀ, ਜਾਂ ਤਾਂ ਛੱਡ ਦੇ। ਜਿਹੜਾ ਬੰਦਾ ਡਿਪਰੈਸ਼ਨ 'ਚ ਰਹਿੰਦਾ ਜਾਂ ਡਿਪਰੈਸਡ ਹੈ ਜਾਂ ਇਹ ਚੀਜ਼ਾਂ ਨਹੀਂ ਸਹਿ ਸਕਦਾ, ਉਹਦੇ ਲਈ ਇਹ ਪਲੇਟਫਾਰਮ ਨਹੀਂ ਬਣਿਆ। ਪਰ ਫਿਰ ਵੀ ਮੈਂ ਹਿੰਮਤ ਕਰਕੇ ਇੱਥੇ ਆਈ ਹਾਂ, ਮੈਂ ਬਹੁਤ ਹਿੰਮਤ ਜਟਾ ਕੇ ਇੱਥੇ ਆਈ ਹਾਂ। ਮੈਨੂੰ ਲੱਗਿਆ ਕਿ ਗੱਲ ਕਰਨੀ ਚਾਹੀਦੀ ਹੈ, ਇਹ ਮੁੱਦੇ ਤੇ ਗੱਲ ਹੋਣੀ ਚਾਹੀਦੀ ਹੈ ਜੋ ਅਸੀਂ ਹੰਢਾਇਆ, ਕਿਉਂਕਿ ਬਹੁਤ ਸਾਲਾਂ ਬਾਅਦ ਅਗਰ ਮੈਂ ਬੋਲੀ ਹਾਂ, ਇੰਨੇ ਸਾਲਾਂ ਬਾਅਦ ਬੋਲੀ ਹਾਂ, ਤਾਂ ਮੈਂ ਇੱਥੇ ਪੈਸੇ ਇਕੱਠੇ ਕਰਨ ਲਈ ਜਾਂ ਭੀਖ ਮੰਗਣ ਲਈ ਜਾਂ ਮੈਂ ਇਹ ਕਹਿਣ ਲਈ ਨਹੀਂ ਬੋਲੀ ਕਿ ਇੱਥੇ ਮੇਰਾ ਕੋਈ ਇਨਸਾਫ ਕਰੂਗਾ। ਇੱਥੇ ਮੇਰੇ ਬੋਲਣ ਦਾ ਮਕਸਦ ਇਹ ਹੈ ਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸੱਚੀ ਵਿਚਰਦੀਆਂ, ਉਹਨਾਂ ਨੂੰ ਅਸੀਂ ਅੱਖਾਂ ਤੋਂ ਅਣਦੇਖਾ ਕਰ ਦਿੰਦੇ ਹਾਂ, ਉਹਦੇ ਤੇ ਗੱਲ ਕਰਨੀ ਹੀ ਨਹੀਂ ਸਾਨੂੰ ਚੰਗੀ ਲੱਗਦੀ, ਜਦ ਕਿ ਉਹ ਇੰਨੀਆਂ ਕਾਮਨ ਕਰ ਰੱਖੀਆਂ ਨੇ। ਇਹ ਪ੍ਰੋਬਲਮ ਆ ਕਿ ਕੁੜੀਆਂ ਦੇ ਨਾਲ ਆਹ ਚੀਜ਼ ਹੁੰਦੀ ਹੈ, ਇੱਕਦਮ ਕਾਮਨ ਕਰ ਰੱਖੀ ਹੈ। ਤੇ ਇਹ ਚੀਜ਼ਾਂ ਤੇ ਨਾ ਮੈਨੂੰ ਲੱਗਿਆ ਕਿ ਹਾਂ ਹੁਣ ਬੋਲਣਾ ਚਾਹੀਦਾ, ਕਿਉਂਕਿ ਆਪਣੀ ਮੇਰੀ ਵੀ ਬੱਚੀ ਆ, ਕੱਲ੍ਹ ਨੂੰ ਮੇਰੀ ਬੱਚੀ ਵੱਡੀ ਹੁੰਦੀ ਹੈ, ਉਸ ਦੀ ਵੀ ਚਿੰਤਾ ਹੈ ਮੈਨੂੰ। ਸਮਾਜ ਦੇ ਕੁਛ ਕੁ ਚਿਹਰੇ ਸਾਡੇ ਲੋਕਾਂ ਦੇ ਸਾਹਮਣੇ ਆਉਣੇ ਚਾਹੀਦੇ ਆ ਤੇ ਮੈਂ ਇਸ ਪਰਪਸ ਨਾਲ ਆਈ ਸੀ। ਪਰ ਮੇਰੇ ਜੋ ਅੱਜ ਸਵੇਰੇ ਕਮੈਂਟ ਮੱਥੇ ਲੱਗਿਆ, ਮੈਂ ਤੁਹਾਨੂੰ ਕਮੈਂਟ ਤੇ ਗੱਲ ਕਰਦੀ ਹਾਂ। ਬਹੁਤ ਸਾਰੇ ਨੈਗੇਟਿਵ ਕਮੈਂਟ ਕਰਦੇ ਹੁੰਦੇ ਆ ਲੋਕ, ਮੈਨੂੰ ਵੀ ਪਤਾ ਹੈ, ਆਈ ਨੋ, ਮੈਂ ਚੰਗੀ ਤਰ੍ਹਾਂ ਜਾਣਦੀ ਹਾਂ ਕਿ ਕਮੈਂਟਸ ਕਰਦੇ ਹੁੰਦੇ ਆ, ਆਪਾਂ ਇਗਨੋਰ ਵੀ ਕਰ ਦਿੰਦੇ ਆ, ਪਰ ਕੁਛ ਲੋਕ ਨਾ ਜਾਣਬੁੱਝ ਕੇ ਤੁਹਾਨੂੰ ਟਾਰਗੇਟ ਕਰਕੇ, ਜਾਂ ਤਾਂ ਤੁਸੀਂ ਇਹ ਕਹਿ ਦਿਓ ਵੀ ਉਹਨਾਂ ਦਾ ਬੰਦਾ ਇਹ ਤਾਂ ਮਤਲਬ ਇਸ ਤਰ੍ਹਾਂ ਟਾਰਗੇਟ ਕਰਕੇ ਕੀਤਾ ਹੈ, ਜਾਂ ਫਿਰ ਅਗਰ ਕੋਈ ਫਾਲਤੂ ਆਲਤੂ ਬੰਦਾ ਹੈ ਪਤਾ ਨਹੀਂ ਉਸਦਾ ਕੀ ਮਤਲਬ ਮਕਸਦ ਹੈ ਕਿ ਉਹ ਇਸ ਤਰ੍ਹਾਂ ਟਾਰਗੇਟ ਕਰਕੇ ਅਗਰ ਕਮੈਂਟ ਕਰਦਾ ਤਾਂ ਕੀ ਉਸਦਾ ਪਰਪਸ ਸੀਗਾ। ਮੈਂ ਉਸ ਤੇ ਥੋੜ੍ਹਾ ਜਿਹਾ ਮੈਨੂੰ ਲੱਗਿਆ ਵੀ ਜੋ ਚੀਜ਼ਾਂ ਹਰਟ ਕਰ ਜਾਂਦੀ ਹੈ, ਜ਼ਿਆਦਾਤਰ ਹੁਣ ਕੋਈ ਨੈਗੇਟਿਵ ਵੈਸੇ ਕਮੈਂਟ ਨਹੀਂ ਆਉਂਦੇ ਮੈਨੂੰ, ਪਰ ਫਿਰ ਵੀ ਜੇ ਕੋਈ ਕਰਦਾ ਤਾਂ ਮੈਨੂੰ ਕੋਈ ਇਫੈਕਟ ਨਹੀਂ ਪੈਂਦਾ। ਪਰ ਕਈ ਲੋਕ ਨਾ ਬੜੀ ਹੀ ਤੁਹਾਡੀ ਭਾਵਨਾ ਨੂੰ ਹਰਟ ਕਰਦੇ ਆ ਜਾਂ ਤੁਹਾਡੀ ਮਾਸੂਮ ਬੱਚੀ ਤੱਕ, ਜਦੋਂ ਗੱਲ ਨਾ ਆਪਣੀ ਬੱਚੀ ਤੇ ਜਾ ਵੜੇ। ਮੇਰੀ 12 ਸਾਲ ਦੀ ਗੁੜੀਆ ਹੈ, ਤੁਸੀਂ 12 ਸਾਲ ਦੀ ਗੁੜੀਆ ਨੂੰ ਦੇਖ ਲਓ ਵੀ ਉਸ ਘਟੀਆ ਬੰਦੇ ਨੇ ਮੇਰੀ ਮਾਂ ਨੂੰ, ਮੇਰੀ ਗੁੜੀਆ ਨੂੰ ਇਹ ਚੀਜ਼ ਬੋਲੀ। ਮੈਂ ਇੱਕ ਇੱਕ ਗੱਲ ਦਾ ਜਵਾਬ ਦੇਵਾਂਗੀ। ਮੈਂ ਚਾਹੁੰਦੀ ਮੈਂ ਉਹਨੂੰ ਰਿਮੂਵ ਕਰ ਸਕਦੀ ਸੀ, ਮੈਂ ਬਲੌਕ ਕਰ ਸਕਦੀ ਸੀ, ਪਰ ਮੈਂ ਉਸ ਤੇ ਬੋਲਣਾ ਹੈ। ਕਿਉਂ ਬੋਲਣਾ ਹੈ? ਕਿਉਂਕਿ ਇਹਨਾਂ ਚਵਲਾਂ ਨੂੰ ਜਵਾਬ ਜ਼ਰੂਰੀ ਹੁੰਦਾ ਹੈ। ਜੇ ਆਪਾਂ ਚੁੱਪ ਕਰਦੇ ਹਾਂ ਨਾ ਤਾਂ ਚਵਲਾਂ ਦੇ ਮੂੰਹ ਬਹੁਤ ਖੁੱਲ੍ਹ ਜਾਂਦੇ ਆ। ਸਭ ਤੋਂ ਪਹਿਲਾਂ ਤਾਂ ਜਿਹੜਾ ਬੰਦਾ ਕਮੈਂਟ ਕਰਦਾ ਹੈ, ਅਗਰ ਉਹਦੇ 'ਚ ਇੰਨੀ ਹਿੰਮਤ ਹੈ, ਇੰਨਾ ਸੱਚਾ ਹੈ, ਆਪਣਾ ਅਸਲੀ ਨਾਮ, ਅਸਲੀ ਆਈਡੀ ਮੈਂ ਪਹਿਲਾਂ ਵੀ ਕਹਿਣੀ ਹੁੰਨੀ ਹੈ, ਵਿਦ ਕੰਟੈਕਟ ਨੰਬਰ, ਆਪਣੇ ਪਿੰਡ ਦਾ ਐਡਰੈਸ ਪਾ ਕੇ ਕਮੈਂਟ ਕਰਿਆ ਕਰੋ, ਫੇਰ ਪਤਾ ਲੱਗਦਾ ਲੱਤਾਂ ਭਾਰ ਝੱਲਦੀਆਂ ਕਿ ਨਹੀਂ ਝੱਲਦੀਆਂ। ਪਰ ਫਿਰ ਵੀ ਜੇ ਤੁਸੀਂ ਕਮੈਂਟ ਕਰਦੇ ਹੋ, ਬੇਸ਼ੱਕ ਕਰੀ ਜਾਓ, ਕੋਈ ਫਰਕ ਨਹੀਂ, ਪਰ ਜੇ ਤੁਸੀਂ ਕਿਸੇ ਦੀ ਧੀ ਤੇ, ਬੱਚੀ ਤੇ, ਕਿਸੇ ਦੀ ਮਾਂ ਨੂੰ ਫੜੋਗੇ, ਮੈਂ ਇਹ ਚੈਨਲ ਇਸ ਲਈ ਨਹੀਂ ਖੋਲ੍ਹਿਆ ਕਿ ਤੁਸੀਂ ਮੇਰੀ ਬੱਚੀ ਦੇ ਬਾਰੇ ਜਾਂ ਮੇਰੀ ਮਾਂ ਬਾਰੇ, ਮੈਂ ਬੈਠੀ ਹਾਂ ਨਾ ਚੈਨਲ ਤੇ, ਮੈਂ ਗੱਲ ਕਰਦੀ ਹਾਂ, ਤੁਸੀਂ ਮੈਨੂੰ ਬੋਲੋ, ਜਿੰਨਾ ਬੋਲਣਾ ਓਨਾ ਬੋਲੋ। ਜੋ ਤੁਸੀਂ ਵਾਹਿਯਾਤ ਚਗਲ ਹੋ ਨਾ, ਮੈਂ ਗੱਲਾਂ ਜਦੋਂ ਵੀ ਕਰਦੀ ਹਾਂ ਤਾਂ ਮੈਨੂੰ ਲੱਗਦਾ ਤੁਸੀਂ ਉਹੀ ਹਾਲਾਤ ਆਪਣੀ ਘਰਵਾਲੀ ਦੇ ਕਰਦੇ ਹੋ, ਤਾਂ ਹੀ ਤੁਹਾਡੇ ਮਿਰਚਾਂ ਲੱਗਦੀਆਂ, ਤਾਂ ਹੀ ਰਿਪਲਾਈ ਕਰਦੇ ਹੋ। ਮੈਂ ਤੁਹਾਡੀ ਉਹ ਫਰਸਟ੍ਰੇਸ਼ਨ ਸਮਝਦੀ ਹਾਂ, ਪਰ ਤੁਸੀਂ ਮੇਰੀ ਬੱਚੀ ਬਾਰੇ ਕਿਵੇਂ ਬੋਲ ਸਕਦੇ ਹੋ? ਮੇਰੀ ਮਾਂ ਬਾਰੇ ਤੁਸੀਂ ਕੀ ਜਾਣਦੇ ਹੋ? ਮੇਰੇ ਬਾਰੇ ਤੁਸੀਂ ਕੀ ਜਾਣਦੇ ਹੋ? ਜਿਹੜੇ ਵੀ ਫਾਲਤੂਗਿਰੀ ਕਰਦੇ ਆ, ਇਹ ਮੈਂ ਉਹਨਾਂ ਨੂੰ ਗੱਲ ਕਰਦੀ ਹਾਂ। ਅੱਜ ਮੈਂ ਉਹਨਾਂ ਨੂੰ ਉਹਨਾਂ ਦੇ ਲਹਿਜੇ 'ਚ ਜਵਾਬ ਦੇਵਾਂਗੀ। ਸਭ ਤੋਂ ਪਹਿਲਾਂ ਕਮੈਂਟ ਤੇ ਗੱਲ ਕਰਦੇ ਹਾਂ। ਕਮੈਂਟ ਨਾ ਮੈਂ ਰਿਮੂਵ ਕਰਨਾ ਹੁੰਦਾ, ਅਗਰ ਮੈਨੂੰ ਕੋਈ ਡਰ ਹੁੰਦਾ ਜਾਂ ਮੈਂ ਗਲਤ ਹੁੰਦੀ ਤਾਂ ਮੈਂ ਜ਼ਰੂਰ ਕਮੈਂਟ ਰਿਮੂਵ ਕਰਦੀ। ਐਕਚੁਅਲੀ ਮੈਂ ਨਾ ਸਕਰੀਨਸ਼ਾਟ ਲਿਆ ਸੀ, ਕਿਉਂਕਿ ਬਹੁਤ ਵਾਰ ਕੀ ਹੁੰਦਾ ਹੈ ਕਿ ਲੋਕ ਨਾ ਕਮੈਂਟ ਕਰਕੇ ਉਸ ਤੋਂ ਬਾਅਦ ਉਸ ਨੂੰ ਰਿਮੂਵ ਕਰ ਦਿੰਦੇ ਆ, ਤੇ ਮੈਂ ਵੇਟ ਕੀਤਾ, ਮੈਂ ਬਹੁਤ ਰਿਪਲਾਈ ਦਿੱਤੇ ਆ। ਤੁਸੀਂ ਮੇਰੀ ਵੀਡੀਓ, ਸੌਰੀ, ਪਿਛਲੀ ਲਾਸਟ ਵੀਡੀਓ ਵਿੱਚ ਜਾ ਕੇ ਚੈੱਕ ਕਰਿਓ, ਮੇਰੇ ਰਿਪਲਾਈ ਦਿੱਤੇ ਹੋਏ ਆ ਉਸ ਨੂੰ, ਪਰ ਉਹਦਾ ਕੋਈ ਰਿਪਲਾਈ ਵਾਪਸ ਨਹੀਂ ਆਇਆ। ਮੈਂ ਸੋਚਦੀ ਸੀ ਕਿ ਕਮੈਂਟ ਤੱਕ ਹੀ ਗੱਲ ਸੀਮਿਤ ਰਹਿ ਜੇ, ਮੈਨੂੰ ਵੀਡੀਓ ਨਾ ਬਣਾਉਣੀ ਪਵੇ, ਸ਼ਾਇਦ ਬੰਦੇ ਦਾ ਮੈਨੂੰ ਕਮੈਂਟ ਦੇ ਰਾਹੀਂ ਪਤਾ ਚੱਲ ਜੇ ਕਿ ਉਹ ਕੌਣ ਹੈ ਤੇ ਕਿਉਂ ਇਹ ਕਰ ਰਿਹਾ ਹੈਗਾ। ਪਰ ਮੈਨੂੰ ਵੇਟ ਕਰਨ ਤੋਂ ਬਾਅਦ ਇਹ ਵੀਡੀਓ ਬਣਾਉਣੀ ਪਈ ਕਿਉਂਕਿ ਉਸ ਦਾ ਕੋਈ ਰਿਪਲਾਈ ਨਹੀਂ ਆਇਆ। ਤੇ ਇਹ ਜਿਹੜੇ ਫੇਕ ਪਰਸਨ ਹੁੰਦੇ ਆ, ਇਹ ਕਦੇ ਵਾਪਸ ਤੁਹਾਨੂੰ ਰਿਪਲਾਈ ਨਹੀਂ ਕਰਨਗੇ। ਰਿਪਲਾਈ ਤੁਹਾਡਾ ਦੇਖ ਜ਼ਰੂਰ ਲੈਣਗੇ, ਰਿਪਲਾਈ ਨਹੀਂ ਕਰਨਗੇ ਔਰ ਵਾਪਸ ਕਦੇ ਤੁਹਾਡੀ ਦੁਬਾਰਾ ਨਵੀਂ ਵੀਡੀਓ ਨਹੀਂ ਦੇਖਣਗੇ ਔਰ ਨਾ ਹੀ ਉਹਨਾਂ ਨੂੰ ਮਿਲੀਆਂ ਹੋਈਆਂ ਧਾਰਾਂ ਮੈਂ ਦੇਖਣਗੇ। ਪਰ ਮੈਂ ਪੂਰੀ ਕੋਸ਼ਿਸ਼ ਕਰੂੰਗੀ ਕਿ ਮੈਂ ਅੱਜ ਤੱਕ ਤੁਹਾਨੂੰ ਕਿਸੇ ਨੂੰ ਨਹੀਂ ਕਿਹਾ ਕਿ ਮੇਰੀ ਤੁਸੀਂ ਵੀਡੀਓ ਸ਼ੇਅਰ ਕਰੋ, ਮੇਰੀ ਵੀਡੀਓ ਵਾਚ ਕਰੋ, ਮੇਰੀ ਵੀਡੀਓ ਤੁਸੀਂ ਕਮੈਂਟ ਕਰੋ, ਮੇਰੀ ਵੀਡੀਓ ਲਾਈਕ ਕਰੋ। ਬਸ ਮੈਂ ਇੱਕ ਅੱਜ ਵਾਲੀ ਵੀਡੀਓ ਜ਼ਰੂਰ ਕਹੂੰਗੀ ਤੁਹਾਨੂੰ। ਮੈਂ ਕਦੇ ਵੀਡੀਓ ਦੇ ਸਟਾਰਟਿੰਗ 'ਚ ਨਹੀਂ ਕਿਹਾ, ਮੈਂ ਕਦੇ ਵੀਡੀਓ ਦੇ ਲਾਸਟ ਨਹੀਂ ਕਿਹਾ ਕਿ ਮੇਰੀ ਹਾੜੇ ਹਾੜੇ ਵੀਡੀਓ ਵਾਚ ਕਰੋ, ਫੁੱਲ ਵਾਚ ਕਰੋ, ਮੇਰੀ ਵੀਡੀਓ ਤੇ ਐਡ ਸਕਿਪ ਨਾ ਕਰੋ। ਮੈਂ ਕਦੇ ਨਹੀਂ ਕਿਹਾ। ਪਰ ਮੈਂ ਅੱਜ ਵਾਲੀ ਵੀਡੀਓ ਜ਼ਰੂਰ ਕਹੂੰਗੀ ਕਿ ਮੇਰੀ ਨਾ ਸ਼ੇਅਰ ਕਰਿਓ ਤਾਂ ਜੋ ਉਸ ਮੰਦਬੁੱਧੀ ਇਨਸਾਨ ਤੱਕ ਤਾਂ ਜ਼ਰੂਰ ਪਹੁੰਚੇ ਮੇਰੀ ਇਹ ਚੀਜ਼। ਮੈਂ ਕੋਸ਼ਿਸ਼ ਫਿਰ ਵੀ ਕਰੂੰਗੀ ਕਿ ਅਗਰ ਮੈਂ ਸਾਈਬਰ ਸੈੱਲ ਦੇ ਵਿੱਚ ਉਹ ਨੰਬਰ ਦੇ ਕੇ ਅਗਰ ਜੈਨੂਅਨ ਆਈਡੀ ਹੋਈ ਨਾ, ਥੋੜ੍ਹੀ ਜਿਹੀ ਭੱਜ ਨੱਠ ਹੁੰਦੀ ਹੈ, ਮੈਂ ਨਾ ਭੱਜ ਨੱਠ ਤੋਂ ਚੱਲਦੀ ਹਾਂ, ਮੈਨੂੰ ਥੋੜ੍ਹਾ ਜਿਹਾ ਨਾ ਭੱਜ ਨੱਠ ਵਾਲਾ ਕੰਮ, ਤੁਹਾਨੂੰ ਪਤਾ ਪਰੇਸ਼ਾਨੀ ਵਾਲਾ ਕੰਮ ਮੈਨੂੰ ਵਧੀਆ ਨਹੀਂ ਲੱਗਦਾ। ਤੇ ਅਗਰ ਮੈਂ ਥੋੜ੍ਹੀ ਜਿਹੀ ਪੈਰਵਾਈ ਕਰ ਲਾਂ, ਮੈਂ ਬੰਦੇ ਦਾ ਬਹੁਤ ਜਲਦੀ ਪਤਾ ਕਰ ਲੂੰਗੀ ਕਿ ਕੌਣ ਹੈ, ਕਿੱਦਾਂ ਦਾ ਪਰਸਨ ਹੈ। ਤੇ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਕਮੈਂਟ ਪੜ੍ਹ ਕੇ ਸੁਣਾਉਣੀ ਹੈ। ਉਹ ਭੈਣੇ ਲਿਖਦਾ ਹੈ, ਅਮਨ ਹੁੰਦਲ ਨਾਮ ਤੋਂ ਆਈਡੀ ਹੈ ਜੀ, ਅਮਨ ਏ ਹੁੰਦਲ, ਹੁੰਦਲ ਦੇ ਨਾਮ ਤੋਂ ਆਈਡੀ ਹੈ ਇਸ ਬੰਦੇ ਦੀ। ਤੇ ਇਹਦਾ ਜੋ ਵਿਚਾਰ ਹੈ ਤੁਹਾਨੂੰ ਮੈਂ ਉਹ ਦੱਸਦੀ ਹਾਂ। ਸਕਰੀਨਸ਼ਾਟ ਦੇ ਵਿੱਚ ਨਾ ਰੀਡ ਮੋਰ ਨਹੀਂ ਗਿਆ, ਮੈਂ ਰੀਡ ਮੋਰ ਵਾਲਾ ਤੁਹਾਨੂੰ ਲਗੇ ਤੁਕੇ ਨਾ ਦੱਸ ਦੂੰਗੀ। ਉਹ ਭੈਣੇ ਨਾ ਫੁੱਦੂ ਬਣਾ ਕੁੜੀਆਂ ਨੂੰ, ਤੇਰੇ ਸਹੁਰੇ ਜਾ ਕੇ ਪਤਾ ਕੀਤਾ ਹੈ ਲੋਕਾਂ ਨੇ, ਤੂੰ ਹੀ ਗਲਤ ਸੀ ਆਪਣੀ ਮਾਂ ਵਾਂਗੂ, ਉਹ ਵੀ ਡਿਵੋਰਸੀ ਸੀ ਤੇ ਤੂੰ ਵੀ ਡਿਵੋਰਸੀ, ਅੱਗੋਂ ਆਪਣੀ ਧੀ ਨੂੰ ਵੀ ਤੂੰ ਇਹੀ ਮੱਤ ਦਿੰਦੀ ਆ ਦਿੱਤੀ ਆ। ਭੈਣੇ ਰੱਬ ਤੋਂ ਡਰ, ਹਜੇ ਵੀ ਮੌਕਾ। ਤੇ ਇਹ ਕੁੜੀਆਂ ਤੇ ਦੁਨੀਆ ਭੋਲੀ ਐ ਜੋ ਬਿਨਾਂ ਦੂਜਾ ਪੱਖ ਜਾਣੇ ਤੇ ਤੇਰੇ ਮਗਰ ਸਟੈਂਡ ਲੈ ਰਹੇ ਐ। ਤੂੰ ਇਹਨਾਂ ਨੂੰ ਰੱਬ ਤੋਂ ਡਰ ਔਰ ਇਹਨਾਂ ਨੂੰ ਜਿਹੜਾ ਬੁੱਧੂ ਔਰ ਬੇਵਕੂਫ ਨਾ ਬਣਾ। 2 ਘੰਟੇ ਰੋਈ ਮੈਂ ਆਹ ਗੱਲ ਸੁਣ ਕੇ, 2 ਘੰਟੇ। ਹਾਲਾਂਕਿ ਮੈਨੂੰ ਪਤਾ ਟੁੱਚੂ ਬੰਦਾ ਹੈ, ਟੁੱਚੂ ਬੰਦਾ ਮੇਰੇ ਦਿਮਾਗ ਤੇ ਇਹ ਚੀਜ਼ ਅਸਰ ਕਰ ਗਿਆ। ਜਿਸ ਬੰਦੇ ਦੀ ਕੋਈ ਵੈਲਿਊ ਨਹੀਂ, ਅਸਤਿਤਵ ਨਹੀਂ, ਉਹ ਬੰਦਾ ਟੁੱਚੂ ਬੰਦਾ ਹੈ ਜੋ ਇੰਨਾ ਅਸਰ ਪਾ ਗਿਆ ਦਿਮਾਗ ਤੇ। ਪਰ ਫਿਰ ਵੀ ਅਗਰ ਆਪਾਂ ਗੱਲ ਕਰੀਏ ਨਾ, ਸਭ ਤੋਂ ਪਹਿਲਾਂ ਤਾਂ ਜੀ ਜਿਹੜਾ ਬੰਦਾ ਸਹੁਰੇ ਪਿੰਡ ਮੇਰੇ ਜਾ ਕੇ ਵੀਡੀਓ ਬਣਾਊਗਾ, ਪਹਿਲੀ ਗੱਲ ਸਹੁਰੇ ਪਿੰਡ ਮੈਂ ਐਡਰੈਸ ਦਿੱਤਾ, ਨਾਮ ਪਤਾ ਦਿੱਤਾ ਕਿ ਤੁਸੀਂ ਸਹੁਰੇ ਜਾਓ ਔਰ ਪਤਾ ਕਰੋ। ਪਤਾ ਕੀ ਕਰੋ? ਮੈਨੂੰ ਪਤਾ ਹੈ ਉਸ ਪਿੰਡ 'ਚ ਮੈਂ ਰਹਿਣਾ ਨਹੀਂ, ਉਸ ਪਿੰਡ 'ਚ ਮੇਰਾ ਆਉਣਾ ਜਾਣਾ ਨਹੀਂ, ਤੇ ਲੋਕ ਇੰਨੇ ਚੰਗੇ ਨਹੀਂ ਹੁੰਦੇ ਕਿ ਤੁਹਾਨੂੰ ਹਾਂ ਕਹਿਣ। ਉੱਥੋਂ ਰਹਿਣ ਵਾਲੇ ਪਿੰਡ ਦੇ ਉੱਥੋਂ ਦੇ ਲੋਕ ਹੁੰਦੇ ਆ, ਉਹਨਾਂ ਨਾਲ ਦੁਸ਼ਮਣੀ ਮੁੱਲ ਨਹੀਂ ਲੈਂਦਾ ਅਗਲਾ, ਉਹਨਾਂ ਨੂੰ ਪੁੱਛ ਗਿੱਛ 'ਚ ਚੰਗੇ ਕਹਿੰਦਾ। ਮੈਂ ਫਿਰ ਵੀ ਐਡਰੈਸ ਦਿੱਤਾ, ਫਿਰ ਵੀ ਨਾਮ ਦੱਸਿਆ। ਮੈਂ ਕਿਉਂ ਦੱਸਿਆ ਕਿ ਉੱਥੇ ਜਾ ਕੇ ਤੁਸੀਂ ਪੁੱਛੋ ਕਿ ਵਾਕਈ ਤੁਸੀਂ ਕਦੇ ਮੇਰੇ ਬਾਰੇ ਪੁੱਛੋ ਕਿ ਇਹਨਾਂ ਦੀ ਨੂੰਹ ਨੂੰ ਕਦੇ ਤੁਸੀਂ ਗਲੀ, ਕਦੇ ਬਾਜ਼ਾਰ, ਕਦੇ ਬੱਸ ਚੜ੍ਹਦੀ, ਕਦੇ ਅੱਡੇ ਤੇ ਆਈ, ਕਦੇ ਵੀ ਤੁਸੀਂ ਦੇਖੀ, ਕਦੇ ਰੌਲਾ ਪਾਉਂਦੀ, ਕਦੇ ਲੜਾਈ ਕਰਦੀ, ਕਦੇ ਭਾਂਡੇ ਸੁੱਟਦੀ, ਜਾਂ ਕਦੇ ਵੀ ਕਿਸੇ ਤਰ੍ਹਾਂ ਦੀ ਵੀ ਐਕਟੀਵਿਟੀ ਦੇ ਵਿੱਚ ਜੋ ਕਿ ਆਮ ਆਪਾਂ ਬੁਰੀਆਂ ਨੂੰਹਾਂ ਦੇ ਵਿੱਚ ਸ਼ਾਮਲ ਕਰਦੇ ਆ ਜਿਨ੍ਹਾਂ ਨੂੰ, ਉਸ ਤਰ੍ਹਾਂ ਦੀ ਐਕਟੀਵਿਟੀ ਦੇਖੀ ਹੈ? ਜੇ ਦੇਖੀ ਹੈ ਤਾਂ ਤੁਸੀਂ ਉਹ ਸਾਨੂੰ ਦੱਸੋ। ਮਾੜਾ ਚੰਗਾ ਲੋਕ ਬਹੁਤ ਬੋਲਦੇ ਹੁੰਦੇ, ਮੈਨੂੰ ਵੀ ਪਤਾ। ਤੁਸੀਂ ਇੱਥੇ ਵੀ ਆ ਜਾਓਗੇ ਨਾ ਮੇਰੇ ਪਿੰਡ ਵੀ, ਇੱਥੇ ਵੀ ਕੁਝ ਲੋਕ ਇਹੋ ਜਿਹੇ ਹੋਣਗੇ ਜਿਹੜੇ ਮੇਰੇ ਇਸ ਤਰ੍ਹਾਂ ਬੋਲਣ ਤੋਂ, ਮੇਰੇ ਕੰਮ ਕਰਨ ਤੋਂ, ਮੇਰੀ ਦਬੰਗਗਿਰੀ ਤੋਂ ਪਸੰਦ ਤੇ ਖੁਸ਼ ਨਹੀਂ ਹੋਣਗੇ। ਉਹ 'ਚ ਉਹਨਾਂ ਦੀ ਛਵੀ, ਉਹਨਾਂ ਦੀ ਚੀਜ਼ ਹੁੰਦੀ ਹੈ ਕਿ ਬੁੜੀਆਂ ਬੱਸ ਨਹੀਂ ਚੜ੍ਹਦੀਆਂ, ਬੁੜੀਆਂ ਮੰਡੀ ਨਹੀਂ ਜਾਂਦੀਆਂ, ਬੁੜੀਆਂ ਇਹ ਨਹੀਂ ਉਹ ਨਹੀਂ, ਮਤਲਬ ਨੈਗੇਟਿਵ ਨੈਰੋ ਮਾਈਂਡਡ ਸੋਚ। ਤੇ ਉਸ ਸੋਚ ਦੇ ਹਿਸਾਬ ਨਾਲ ਤਾਂ ਫਿਰ ਅਸੀਂ ਉਹਨਾਂ ਦੀ ਨਜ਼ਰ ਦੇ ਵਿੱਚ ਫਿੱਟ ਨਹੀਂ ਹੈ, ਅਸੀਂ ਸਹੀ ਨਹੀਂ ਹੈ। ਇੱਥੇ ਸਾਰੇ ਫਿਰ ਸਹੀ ਨਹੀਂ ਕਹਿੰਦੇ ਹੁੰਦੇ। ਮਤਲਬ ਇਹ ਹੁੰਦਾ ਕਿ ਜੇ ਤੁਹਾਨੂੰ ਕੋਈ ਕਹਿ ਰਿਹਾ ਵੀ ਉਹ ਗਲਤ ਹੈ, ਤਾਂ ਤੁਸੀਂ ਅਗਲੇ ਨੂੰ ਪੁੱਛੋ ਵੀ ਤੁਸੀਂ ਕੀ ਉਹਨੂੰ ਗਲਤ ਦੇਖਿਆ, ਤੁਸੀਂ ਕਿੱਥੇ ਦੇਖਿਆ? ਮਕਸਦ ਇਹ ਹੁੰਦਾ ਹੈ ਐਡਰੈਸ ਦੱਸਣ ਦਾ। ਔਰ ਜੇ ਇਹ ਬੰਦਾ ਪਿੰਡ ਜਾ ਕੇ ਆਇਆ ਹੁੰਦਾ ਤਾਂ ਇਸ ਨੂੰ ਇੱਕ ਨਾਮ ਹੋਰ ਪਤਾ ਚੱਲਣਾ ਸੀਗਾ, ਇਹਨੇ ਕਿਸੇ ਸ਼ਖਸ ਬਾਰੇ ਜ਼ਰੂਰ ਪੁੱਛਣਾ ਸੀਗਾ, ਜੋ ਮੈਂ ਆਪਣੇ ਵੀਡੀਓ ਦੇ ਵਿੱਚ ਪਹਿਲਾਂ ਦੱਸਿਆ ਸੀ। ਔਰ ਉਸ ਸ਼ਖਸ ਦਾ ਇਹਨੂੰ ਨਾਮ ਪਤਾ ਹੋਣ ਤੋਂ ਬਾਅਦ ਇਹ ਕਮੈਂਟ ਨਹੀਂ ਕਰਦਾ ਸੀ, ਅਗਰ ਇਹ ਉਸ ਪਿੰਡ ਦਾ ਨਹੀਂ ਸੀ ਤਾਂ। ਉਸ ਪਿੰਡ ਦੇ ਵਿੱਚ ਜੋ ਜਾਊਗਾ, ਜੋ ਪਤਾ ਕਰੇਗਾ, ਉਹ ਪ੍ਰੋਪਰ ਵੀਡੀਓ ਬਣਾ ਕੇ ਲੈ ਕੇ ਆਏਗਾ ਵਿਦ ਪ੍ਰੂਫਸ, ਲੋਕਾਂ ਦੀ ਰਿਕਾਰਡਿੰਗਸ ਹੋਏਗੀ। ਤੇ ਜਿਹੜਾ ਬੰਦਾ ਬਿਨਾਂ ਪ੍ਰੂਫ, ਬਿਨਾਂ ਰਿਕਾਰਡਿੰਗ, ਬਿਨਾਂ ਕਿਸੇ ਇਨਵੈਸਟੀਗੇਸ਼ਨ ਮਕਸਦ ਪਰਪਸ ਤੋਂ ਜਾਏਗਾ, ਉਹ ਤਾਂ ਸਿਰਫ ਰਿਸ਼ਤਾ ਕਰਨ ਜਾਏਗਾ ਚਰਨਜੀਤ ਨੂੰ, ਤੇ ਉਹ ਰਿਸ਼ਤੇ ਲਈ ਹੀ ਇਨਵੈਸਟੀਗੇਸ਼ਨ ਕਰਕੇ ਆਇਆ, ਪੁੱਛ ਪੜਤਾਲ ਜਾ ਕੇ ਕਿ ਭਾਈ ਅਸੀਂ ਆਪਣੀ ਕੁੜੀ ਦਾ ਸਾਕ ਕਰਨਾ ਹੈ ਤੇ ਕੌਣ ਕਸੂਰਵਾਰ ਸੀ। ਤਾਂ ਅੱਜ ਮੈਂ ਉਹਨੂੰ ਇਹ ਗੱਲ ਕਹਿਣੀ ਹੈ ਕਿ ਅਗਰ ਉਹ ਆਪਣੀ ਨਿੱਕੀ ਦਾ ਸਾਕ ਕਰਨ ਗਿਆ ਸੀ, ਆਪਣੀ ਨਿੱਕੀ ਲਈ ਰਿਸ਼ਤਾ ਕਰਨ ਗਿਆ ਸੀ ਉੱਥੇ, ਤੇ ਫਿਰ ਉਹਨੂੰ ਪਤਾ ਲੱਗਿਆ ਕਿ ਚਰਨਜੀਤ ਚੰਗਾ ਬੰਦਾ ਹੈ, ਤਾਂ ਫਿਰ ਆਪਣੀ ਨਿੱਕੀ ਦਾ ਰਿਸ਼ਤਾ ਕਰਿਆ ਆਵੇ। ਆਪਣੀ ਭੈਣ ਉਹਦੇ ਘਰੇ ਕੁੜੀ ਹੋਏਗੀ, ਮੈਂ ਇਹ ਸ਼ਬਦ ਨਹੀਂ ਵਰਤਨੇ ਸੀ, ਪਰ ਮੇਰੇ ਜਿੱਥੇ ਮੇਰੀ ਬੱਚੀ ਤੱਕ ਬੰਦਾ ਪਹੁੰਚਿਆ ਤਾਂ ਮੈਥੋਂ ਉਸੇ ਤਰ੍ਹਾਂ ਹੀ ਸੇਵੀਆਂ ਲਏਗਾ। ਅਗਰ ਉਹ ਆਪਣੀ ਉਹਦੇ ਘਰੇ ਭੈਣ ਹੈ, ਉਹਦੀ ਘਰ ਵਾਲੀ ਹੈ, ਉਹਦੀ ਬੇਟੀ ਹੈ, ਉਹਦੀ ਜੋ ਵੀ ਉਹਨਾਂ ਦੇ ਘਰ 'ਚ ਜਨਾਨੀ ਹੈ, ਜਨਾਨੀ ਤਾਂ ਹੋਏਗੀ ਨਾ ਘਰ 'ਚ, ਆਪਣੀ ਜਨਾਨੀ ਕੋਈ ਵੀ ਘਰ ਦੀ ਮੇਰੇ ਘਰ ਵਾਲੇ ਦੇ ਘਰੇ ਵਸਾਇਆ ਵੇ, ਮੈਂ ਤੁਹਾਡੇ ਨਾਲ ਵਾਅਦਾ ਕਰਦੀ ਹਾਂ, ਪੂਰਾ ਇੱਥੇ ਮੈਂ ਤੁਹਾਡੇ ਨਾਲ ਵਾਅਦਾ ਕਰਦੀ ਹਾਂ, ਇੱਕ ਨਾ ਮੈਂ ਇੱਕ ਓੜਾ ਮੰਗਾ ਆਪਣੇ ਬੱਚੇ ਦਾ ਹੱਕ, ਨਾ ਮੈਂ ਆਪਣੇ ਤਲਾਕ ਦਾ ਹੱਕ, ਔਰ ਨਾ ਹੀ ਮੈਂ ਉਸ ਘਰ ਦੇ ਵਿੱਚ ਲਾਇਆ ਹੋਇਆ ਆਪਣਾ ਬੇਸ਼ੁਮਾਰ ਪੈਸਾ, ਬੇਸ਼ੁਮਾਰ ਚੀਜ਼ਾਂ, ਬੇਸ਼ੁਮਾਰ ਟਰੱਕ ਭਰੇ ਦਾਜ ਦੇ, ਮੈਂ ਇੱਕ ਚੀਜ਼ ਵਾਪਸ ਨਹੀਂ ਮੰਗੂੰਗੀ। ਮੈਂ ਵਾਅਦਾ ਕਰਦੀ ਹਾਂ ਤੇ ਆਪਣੇ ਪੁੱਤ ਔਰ ਆਪਣੀ ਧੀ ਦੋਨਾਂ ਬੱਚਿਆਂ ਦੀ ਕਸਮ ਖਾ ਕੇ, ਉਹਨਾਂ ਨੂੰ ਹਾਜ਼ਰ ਨਾਜ਼ਰ ਮੰਨ ਕੇ, ਉਹਨਾਂ ਦੇ ਸਿਰ ਦੀ ਸਹੁੰ ਖਾ ਕੇ ਮੈਂ ਤੁਹਾਨੂੰ ਵਚਨ ਦਿੰਨੀ ਹਾਂ, ਮੈਂ ਆਪਣੇ ਘਰ ਵਾਲੇ ਤੋਂ 1 ਰੁਪਈਆ ਕਲੇਮ ਨਹੀਂ ਕਰੂੰਗੀ, ਆਪਣਾ ਖਰਚਾ ਛੱਡ ਦੂੰਗੀ, ਆਪਣੇ ਕੇਸ ਵਾਪਸ ਲੈ ਲੂੰਗੀ। ਉਹ ਬੰਦਾ ਆਪਣੀ ਕੁੜੀ ਦਾ ਸਾਕ ਚਰਨਜੀਤ ਨੂੰ ਕਰਿਆ ਵੇ ਔਰ ਉਸ ਤੋਂ ਬਾਅਦ ਫਿਰ ਉਹਨਾਂ ਦੀ ਕੁੜੀ ਐਕਸਪੀਰੀਅੰਸ ਲਵੇ, ਐਕਸਪੀਰੀਅੰਸ ਤੋਂ ਬਾਅਦ ਉਹਨਾਂ ਦੀ ਕੁੜੀ ਕਹਿ ਦੇ ਕਿ ਚਰਨਜੀਤ ਗੁੱਡ ਪਰਸਨ ਹੈ, ਚਰਨਜੀਤ ਦੀ ਮਾਂ ਇੱਕ ਬਹੁਤ ਅੱਛੀ ਸ਼ਰੀਫ ਇੱਕ ਸ਼ਰੀਫ ਔਰਤ ਹੈ, ਬਸ ਉਹਨਾਂ ਦੀ ਭੈਣ ਕਹਿ ਦੇ, ਮੈਂ ਸਭ ਕੁਝ ਕਰਨ ਨੂੰ ਤਿਆਰ ਹਾਂ। ਔਰ ਦੂਜਾ ਕੰਮ ਜੀ, ਹੋ ਸਕਦਾ ਇਹਨਾਂ ਦੀਆਂ ਕੁੜੀਆਂ ਬੁੜੀਆਂ ਇਹੀ ਧੰਦਾ ਕਰਦੀਆਂ ਹੋਣ, ਇਸ ਬੰਦੇ ਨੂੰ ਲੱਗਿਆ ਹੋਵੇ ਕਿ ਇਹ ਸ਼ਰਾਬੀ ਕਬਾਬੀ ਬੰਦਾ ਹੈ ਤੇ ਕਿਉਂ ਨਾ ਜਾ ਕੇ ਉੱਥੇ ਪੁੱਛ ਪੜਤਾਲ ਕਰਾਂ, ਜੇ 40 ਵਿੱਘੇ ਕਹਿੰਦੀ ਹੈ ਤਾਂ ਸਾਡੀ ਕੁੜੀ ਤੋਰ ਦਿੰਨੇ ਆ ਉਹਨਾਂ ਦੇ ਤੇ ਉੱਥੋਂ ਜ਼ਮੀਨ ਲਿਆਊਗਾ ਮਾੜੇ ਮੋਟੀ, ਅਸੀਂ ਆਪਦੇ ਘਰੇ ਕੋਈ 8-10 ਵਿੱਘੇ ਵਾੜ ਲਾਂਗੇ, ਕਿਉਂਕਿ ਇਹ ਤਾਂ ਭਾਈ ਭੈਣ ਦੇ ਮਗਰ ਹੈ ਡਾਂਗ ਵਾਲਾ, ਇਹ ਤਾਂ ਲੈ ਲੇਗਾ ਨਾ, ਇਹ ਤਾਂ ਬੰਦਾ ਹੈ। ਮੇਰੇ ਮਗਰ ਮੇਰਾ ਪਿਓ ਭਰਾ ਹੈ ਨਹੀਂ, ਮੇਰੇ ਮਗਰ ਮੇਰਾ ਪਿਓ ਤੇ ਭਰਾ ਹੈ ਨਹੀਂ ਜੋ ਸਾਨੂੰ ਜ਼ਮੀਨਾਂ ਵੰਡਾ ਦਿੰਦਾ ਜਾਂ ਸਾਡੇ ਹੱਕ ਲੈ ਲੈਂਦਾ। ਜੇ ਸਾਡੇ ਮਗਰ ਨਾ ਮੇਰੇ ਪਿੱਛੇ ਮੇਰਾ ਭਰਾ, ਮੇਰਾ ਪਿਓ, ਮੇਰੇ ਕੋਈ ਸਿਰ ਦੇ ਉੱਤੇ ਸਾਇਆ ਹੁੰਦਾ ਨਾ, ਮੈਨੂੰ ਇੱਥੇ ਆ ਕੇ ਬੋਲਣ ਦੀ ਲੋੜ ਨਹੀਂ ਪੈਣੀ ਸੀ। ਅਸੀਂ ਉਦੋਂ ਬੋਲਦੀਆਂ ਜਦੋਂ ਸਾਨੂੰ ਸਹਾਰਿਆਂ ਦੀ ਲੋੜ ਹੁੰਦੀ ਹੈ, ਕੋਈ ਸਾਡਾ ਭੈਣ ਭਰਾ, ਸਾਡੀ ਕੋਈ ਸੰਸਥਾ, ਸਾਡੀ ਕੋਈ NGO ਮਦਦ ਕਰੇ, ਸਾਡੀਆਂ ਪ੍ਰੋਬਲਮਾਂ ਉਹਨਾਂ ਤੱਕ ਪਹੁੰਚਣ। ਕਿਉਂਕਿ ਜਿਨ੍ਹਾਂ ਦੇ ਮਾਂ ਪਿਓ ਹੁੰਦੇ ਆ ਨਾ, ਡਾਂਗਾਂ ਵਾਲੇ ਘਰੇ ਹੁੰਦੇ ਆ, ਉਹਨਾਂ ਧੀਆਂ ਨੂੰ ਕਿਸੇ ਮੂਹਰੇ ਦੁੱਖ ਰੋਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਉਹਨਾਂ ਦੇ ਦੁੱਖ ਨਜਿੱਠਣ ਲਈ ਉਹਨਾਂ ਦੇ ਭਰਾ, ਉਹਨਾਂ ਦੇ ਪਿਓ ਹੁੰਦੇ ਆ। ਤੇ ਜਿਨ੍ਹਾਂ ਦੇ ਬਦਨਸੀਬਾਂ ਦੇ ਭਰਾ ਪਿਓ ਜਾਂ ਬੰਦੇ ਦੀ ਛਾਂ ਨਹੀਂ ਨਾ ਹੁੰਦੀ ਸਿਰ ਤੇ, ਉਹਨਾਂ ਨੂੰ ਇੱਥੇ ਡੰਗਰਾਂ ਦੇ ਵਿੱਚ ਮੱਥਾ ਖਪਾਈ ਕਰਨੀ ਪੈਂਦੀ ਹੈ। ਤਰ੍ਹਾਂ ਤਰ੍ਹਾਂ ਦੇ ਲੋਕਾਂ ਵਿੱਚ ਆਪਦੇ ਆਪ ਨੂੰ ਚੰਗਾ ਬੁਰਾ ਕਹਾਉਣਾ ਪੈਂਦਾ। ਸੋ ਗੱਲ ਚੰਗੇ ਬੁਰੇ ਦੀ ਨਹੀਂ, ਮੈਂ ਨਹੀਂ ਕਹਿੰਦੀ ਮੈਨੂੰ ਚੰਗੀ ਕਹੋ, ਮੈਂ ਨਹੀਂ ਕਹਿੰਦੀ ਕੋਈ ਚੰਗਾ ਕਮੈਂਟ ਕਰੋ, ਮੈਂ ਨਹੀਂ ਕਹਿੰਦੀ ਤੁਸੀਂ ਕਹੋ ਕਿ ਤੁਸੀਂ ਗੁੱਡ ਪਰਸਨ ਹੋ, ਗੁੱਡ ਲੇਡੀ ਹੋ, ਬਰੇਵ ਲੇਡੀ ਹੋ, ਮੈਂ ਨਹੀਂ ਕਹਿੰਦੀ ਤੁਸੀਂ ਮੈਨੂੰ ਕਹੋ, ਮੈਨੂੰ ਕੋਈ ਇੰਟਰਸਟ ਨਹੀਂ ਤੁਸੀਂ ਮੈਨੂੰ ਇਹ ਚੀਜ਼ ਕਹੋ। ਪਰ ਮੇਰੀ ਬੱਚੀ ਤੇ ਮੇਰੀ ਮਾਂ ਬਾਰੇ ਜਦੋਂ ਗੱਲ ਹੁੰਦੀ ਹੈ ਕਿ ਮੇਰੀ 12 ਸਾਲ ਦੀ ਬੱਚੀ ਨੂੰ ਇਹ ਗੱਲ ਕਹੀ ਗਈ ਕਿ ਉਸ ਨੂੰ ਇਹੀ ਮੱਤ ਦੇਂਗੀ, ਪਹਿਲੀ ਗੱਲ ਤਾਂ ਮੈਂ ਅੱਜ ਚੈਲੰਜ ਕਰਦੀ ਹਾਂ, ਕੋਈ ਖੱਬੀ ਖਾਨ ਫੈਮਿਲੀ ਦਾ ਬੱਚਾ ਨਹੀਂ ਇਹੋ ਜਿਹਾ ਹੋਊਗਾ ਜੋ ਮੇਰੇ ਬੱਚਿਆਂ ਦੀ ਪਰਵਰਿਸ਼ ਦੇ ਬਰਾਬਰ ਖੜਾ ਹੋਊਗਾ। ਮੈਨੂੰ ਇੰਨਾ ਕੌਨਫੀਡੈਂਸ ਹੈ ਆਪਣੀ ਪਰਵਰਿਸ਼ ਤੇ, ਕਿਉਂਕਿ ਪੂਰੇ ਸਕੂਲ ਦੇ ਵਿੱਚ ਜਦੋਂ ਮੈਂ ਜਾ ਕੇ ਗੱਲ ਕਰਦੀ ਹਾਂ ਤਾਂ ਟੀਚਰ ਵੀ ਇਹ ਗੱਲ ਕਹਿੰਦੇ ਆ ਕਿ ਤੁਹਾਡੇ ਬੱਚੇ ਪੂਰੇ ਸਕੂਲ ਚੋਂ, ਪੂਰੀਆਂ ਕਲਾਸਾਂ ਚੋਂ ਵਿਲੱਖਣ ਬੱਚੇ ਨੇ, ਕਿਉਂਕਿ ਮੇਰੀ ਦਿਨ ਰਾਤ ਦੀ ਪਰਵਰਿਸ਼, ਮੇਰੀ ਦਿਨ ਰਾਤ ਦੀ ਸਿੱਖਿਆ ਬੋਲਦੀ ਹੈ ਉਹਨਾਂ ਦੇ ਵਿੱਚ। ਔਰ ਕਿੱਡਾ ਵੀ ਖਾਨਦਾਨੀ ਬੰਦਾ ਇੱਥੇ ਆ ਕੇ ਕਹਿ ਦੇ ਕਿ ਸਾਡੇ ਨਿਆਣੇ, ਪਰ ਮੇਰੇ ਬੱਚਿਆਂ ਦੇ, ਰੱਬ ਤੋਂ ਡਰ ਕੇ ਕਹਿਣੀ, ਮੇਰੇ ਬੱਚਿਆਂ ਦੇ ਬਰਾਬਰ ਖੜੇ ਕਰ ਦਿਓ। ਜਿੰਨੀ ਸੂਝਤਾ, ਜਿੰਨੀ ਸਿਆਣਪ ਤੇ ਜਿੰਨੇ ਸੰਸਕਾਰ ਮੇਰੇ ਨਿਆਣਿਆਂ 'ਚ ਪਾਏ ਜਾਣਗੇ, ਲੋਕਾਂ ਦੀਆਂ ਅੱਖਾਂ ਅੱਡੀਆਂ ਰਹਿਣਗੀਆਂ। ਔਰ ਮੇਰੇ ਬੱਚੇ ਤੁਸੀਂ ਵੀਡੀਓ ਵਿੱਚ ਦੇਖੇ ਹੀ ਨਹੀਂ ਆ ਉਸ ਤਰੀਕੇ ਨਾਲ, ਓਨੇ ਲਹਿਜ਼ੇ ਨਾਲ ਤੁਸੀਂ ਦੇਖੇ ਹੀ ਨਹੀਂ ਆ, ਕਿਉਂਕਿ ਮੈਂ ਆਪਣੇ ਬੱਚਿਆਂ ਨੂੰ ਕਮ ਸੇ ਕਮ ਵੀਡੀਓ ਦੇ ਵਿੱਚ ਲੈ ਕੇ ਆਉਣੀ ਆ। ਔਰ ਮੇਰੀ ਬੱਚੀ ਤੱਕ ਗੱਲ ਕਰੀ। ਔਰ ਦੂਸਰੀ ਗੱਲ ਜੋ ਇਸ ਬੰਦੇ ਨੇ ਕਹੀ ਕਿ ਤੇਰੀ ਮਾਂ ਡਿਵੋਰਸ ਸੀ, ਤੂੰ ਡਿਵੋਰਸ ਸੀ, ਮੇਰੀ ਜ਼ਿੰਦਗੀ ਦਾ ਸਭ ਤੋਂ ਮਾੜਾ ਮੇਰਾ ਪੱਖ ਮੇਰੀ ਮਾਂ ਦਾ ਪੇਕੇ ਘਰ ਬੈਠਣਾ ਹੈ, ਤੇ ਇਹੀ ਮੇਰੀ ਜ਼ਿੰਦਗੀ ਬਰਬਾਦ ਕਰਨ ਦਾ ਕਾਰਨ ਹੈ। ਕਿਉਂਕਿ ਜਿਹੜੇ ਬੰਦੇ ਨੂੰ ਪਤਾ ਹੋਵੇ ਨਾ ਸਹੁਰਿਆਂ ਨੂੰ ਕਿ ਇਹਦੀ ਮਾਂ ਬੈਠੀ ਹੈ ਤੇ ਕੁਛ ਨਹੀਂ ਕਰ ਸਕੀ ਉਹ ਆਪਣੇ ਘਰ ਵਾਲੇ ਦਾ, ਮੇਰੇ ਪਿਓ ਦਾ, ਤਾਂ ਇਹਨਾਂ ਦੀ ਹਿੰਮਤ ਇੱਥੋਂ ਹੀ ਵਧੀ ਹੈ। ਆਹੀ ਸਾਰੀ ਕਹਾਣੀ ਦੀ ਨਿਉ ਜੜ ਰਹੀ ਹੈ। ਔਰ ਮੇਰੀ ਮਾਂ ਨੂੰ ਕਦੇ ਇੱਥੇ ਪਿੰਡ 'ਚ ਆ ਕੇ ਪੁੱਛਿਓ, ਲੋਕ ਗਊਆਂ ਵਾਂਗੂ ਪੂਜਦੇ ਆ, ਭੂਆ ਮਾਂ ਭੂਆ ਮਾਂ ਕਹਿੰਦੇ ਆ, ਵੱਡੇ ਦੀ ਵੀ ਭੂਆ, ਛੋਟੇ ਦੀ ਵੀ ਭੂਆ, ਇੰਨਾ ਸਤਿਕਾਰ ਹੈ ਪੂਰੇ ਪਿੰਡ ਵਿੱਚ ਸਭ ਦੀ ਭੂਆ, ਇਹ ਭੂਆ ਮਾਂ ਕਹਿੰਦੇ ਆ। ਉਹ ਮੇਰੀ ਮਾਂ ਨੇ ਜਿਹੜੇ ਵਕਤ ਔਰ ਹਾਲਾਤ ਹੰਢਾਏ ਆ ਨਾ, ਜੋ ਤਪੱਸਿਆ ਮੇਰੀ ਮਾਂ ਨੇ ਕੀਤੀ ਹੈ, ਉਹ ਹਰ ਕੋਈ ਔਰਤ ਨਹੀਂ ਕਰਦੀ। ਮੈਂ ਵੀ ਕਹਿ ਦਿਆਂ ਨਾ, ਮੈਥੋਂ ਵੀ ਨਹੀਂ ਓਨੀ ਹੋਈ ਹੋਣੀ ਜਿੰਨੀ ਮੇਰੀ ਮਾਂ ਨੇ ਤਪੱਸਿਆ ਕੀਤੀ ਹੈ, ਕਿਉਂਕਿ ਮੇਰੇ ਅੱਜ ਫੈਸਲੇ ਮੈਂ ਖੁਦ ਲੈਂਦੀ ਹਾਂ। ਮੇਰੀ ਮਾਂ ਦੇ ਸਮੇਂ 'ਚ ਇੰਨੀ ਅਥਾਰਟੀ ਨਹੀਂ ਸੀ ਕਿ ਮੇਰੀ ਮਾਂ ਆਪਣੇ ਫੈਸਲੇ ਖੁਦ ਲਵੇ। ਮੇਰੀ ਮਾਂ ਨੇ ਘੋੜੀਆਂ ਦੀਆਂ ਲਿੱਦਾਂ ਸਿੱਟੀਆਂ, ਆਪਣੇ ਪਿਓ ਦੇ ਘਰੇ 20-20 ਸਾਲ ਤੂੜੀਆਂ ਛਾਣੀਆਂ। ਜਿੰਨਾ ਟਾਈਮਾਂ 'ਚ ਲੋਕ ਜੇਠ ਹਾੜ 'ਚ ਕੂਲਰ ਪੱਖੇ ਛੱਡ ਕੇ ਸੌਂਦੇ ਸੀ ਨਾ, ਤੇ ਮੇਰੀ ਮਾਂ ਗਲੀਆਂ ਤੇ ਰੂੜੀਆਂ ਦੇ ਉੱਪਰ ਗੋਹੇ ਸਿੱਟ ਸਿੱਟ ਕੇ ਟਾਈਮ ਪਾਸ ਕਰਦੀ ਸੀ। ਔਰ ਦੂਜੀ ਗੱਲ, ਮੈਂ ਦੂਸਰੀ ਸ਼ਰਤ ਤੁਹਾਨੂੰ ਇਹ ਦਿੰਨੀ ਆ ਕਮੈਂਟ ਵਾਲੇ ਅਮਨ ਹੁੰਦਲ ਨੂੰ, ਤੂੰ ਸਭ ਕੁਝ ਸਾਈਡ ਤੇ ਕਰ। ਮੇਰੀ ਮਾਂ ਦਾ ਡਿਵੋਰਸ ਹੋਇਆ, ਮੇਰਾ ਡਿਵੋਰਸ ਹੋਇਆ, ਦੋਨਾਂ ਦੇ ਵਿੱਚੋਂ ਇੱਕ ਦਾ ਪੇਪਰ ਲਿਆ ਦੇ ਮੈਨੂੰ, ਮੈਂ ਹੱਸ ਕੇ ਛੱਡੂੰਗੀ ਸਭ ਕੁਝ ਤੈਨੂੰ, ਹੱਸ ਕੇ ਛੱਡੂੰਗੀ ਤੇਰੀ ਭੈਣ ਲਈ, ਤੇਰੀ ਧੀ ਲਈ। ਮੇਰੀ ਮਾਂ ਦਾ ਤਲਾਕ ਨਹੀਂ ਹੋਇਆ। ਮੇਰੀ ਮਾਂ ਨੂੰ ਮੇਰਾ ਮਾਮਾ, ਮੇਰਾ ਨਾਨਾ ਇੱਜ਼ਤ ਨਾਲ ਲੈ ਕੇ ਆਏ ਸੀ, ਕਿਉਂਕਿ ਮੇਰੇ ਪਿਓ ਨੇ ਦੂਸਰਾ ਵਿਆਹ ਕਰਾਇਆ ਸੀ ਤੇ ਦੂਸਰਾ ਵਿਆਹ ਆਪਣੀ ਪਸੰਦ ਦੀ ਔਰਤ ਲਿਆ ਕੇ ਉਹਨਾਂ ਨੇ ਆਪਣੇ ਘਰ 'ਚ ਰੱਖੀ ਸੀ, ਕਿਉਂਕਿ ਮੇਰੀ ਮਾਂ ਦੇਸੀ ਸੀ ਔਰ ਮੇਰੇ ਪਿਓ ਨੂੰ ਆਪਣੇ ਵਰਗੀ ਮਾਡਰਨ ਕੁੜੀ ਚਾਹੀਦੀ ਸੀ। ਉਹ ਇੱਕ ਅੱਡ ਵਿਸ਼ਾ ਹੈ, ਉਸ ਤੇ ਨਹੀਂ ਮੈਂ ਜਾਊਂਗੀ। ਹਾਂ, ਮੇਰੇ ਬਾਪ ਨੂੰ ਕਹਿ ਲਓ ਤੁਸੀਂ, ਮੈਨੂੰ ਉੱਥੇ ਨਹੀਂ ਹੈ, ਮੈਂ ਉੱਥੇ ਦੇਣਦਾਰ ਹਾਂ, ਪਰ ਉਹ ਵੀ ਮੇਰਾ ਬਾਪ ਹੈ, ਤੁਸੀਂ ਮੈਨੂੰ ਕਿਉਂ ਕਹੋਗੇ? ਸਭ ਬੰਦੇ ਮੂੰਹ ਮਾਰਦੇ ਆ। ਅਗਰ ਮੇਰੇ ਪਿਓ ਨੇ ਦੂਜਾ ਵਿਆਹ ਕਰਾਇਆ, ਸਾਡੇ ਨਾਲ ਮਾੜੀ ਕੀਤੀ, ਉਹ ਸਾਡਾ ਮਸਲਾ ਹੈ, ਉਹ ਸਾਡਾ ਮੈਟਰ ਹੈ। ਕਿਸੇ ਨੂੰ ਕੀ ਹੋਣਾ ਚਾਹੀਦਾ? ਹਰ ਇੱਕ ਬੰਦੇ ਦੀ ਦੋ ਦੋ ਜਨਾਨੀਆਂ, ਤਿੰਨ ਤਿੰਨ ਜਨਾਨੀਆਂ ਰੱਖੀਆਂ ਹੁੰਦੀਆਂ ਇੱਥੇ, ਜਿਹੜੇ ਦੁੱਧ ਧੋਤੇ ਬਣੇ ਆ। ਤੇ ਜਿਹੜਾ ਬੰਦਾ ਵਿਆਹ ਕਰਾ ਕੇ ਦੂਸਰੀ ਰੱਖ ਲੈਂਦਾ, ਉਸ ਨੂੰ ਤੁਸੀਂ ਖਾਨਦਾਨੀ ਤੇ ਬੇਖਾਨਦਾਨੀ ਪਰਖਣ ਲੱਗ ਜਾਂਦੇ ਹੋ। ਮੈਂ ਨਹੀਂ ਇਸ ਚੀਜ਼ ਨੂੰ ਕਹਿੰਦੀ ਕਿ ਹਾਂ, ਦੂਸਰਾ ਵਿਆਹ ਇਸ ਤਰ੍ਹਾਂ ਬਿਨਾਂ ਤਲਾਕ ਤੋਂ ਕਰਾਉਣਾ ਸਹੀ ਹੈ। ਔਰ ਤੁਸੀਂ ਦੇਖੋ, ਬਿਨਾਂ ਤਲਾਕ ਦੇ ਜਿਹੜਾ ਬੰਦਾ ਦੂਜਾ ਵਿਆਹ ਕਰਾਈ ਬੈਠਾ ਹੋਵੇ ਔਰ ਮੇਰੀ ਮਾਂ ਨੇ ਕੋਈ ਤਲਾਕ ਨਹੀਂ ਦਿੱਤਾ, ਆਪਣੇ ਪਿਓ ਦੇ ਘਰੇ ਗੋਹੇ ਸੁੱਟ ਕੇ ਰੋਟੀ ਖਾਧੀ ਹੈ, ਕੋਈ ਕਾਰਵਾਈ, ਕੋਈ ਪੈਰਵਾਈ, ਕੁਛ ਨਹੀਂ, ਉਸ ਬੰਦੇ ਨੂੰ ਪਨਿਸ਼ਮੈਂਟ ਨਹੀਂ ਦਿਵਾਉਣ ਦੇ ਵਿੱਚ ਛੁੱਟੀ, ਤੇ ਉਸ ਬੰਦੇ ਨੂੰ ਇਸ ਬੰਦੇ ਨੇ ਕਿਹਾ ਕਿ ਡਿਵੋਰਸ ਹੀ ਹੈ। ਗੱਲ ਕਰਨੀ ਬਹੁਤ ਸੌਖੀ ਹੁੰਦੀ ਹੈ। ਇਸੇ ਦੁੱਖ ਦੇ ਵਿੱਚ ਆਹੀ ਚੀਜ਼ਾਂ ਮੈਨੂੰ ਸੁਣਨੀਆਂ ਪੈਣਗੀਆਂ। ਇਹ ਚੀਜ਼ਾਂ ਦੀ ਬਦੌਲਤ ਮੈਂ 8 ਸਾਲ ਉਸ ਸ਼ਰਾਬੀ, ਉਸ ਹਵਸੀ ਦਰਿੰਦੇ, ਉਸ ਵਹਿਸ਼ੀ ਦਰਿੰਦੇ ਨਾਲ ਮੈਂ 8 ਸਾਲ ਬਿਤਾਏ ਆ। ਕਿਉਂ? ਕਿਉਂਕਿ ਮੈਨੂੰ ਲੋਕ ਕਹਿਣਗੇ ਕਿ ਇਸ ਦੀ ਮਾਂ ਪੇਕੇ ਬੈਠੀ ਹੈ, ਇਹ ਵਾਪਸ ਇਹ ਧੀ ਵੀ ਉਸੇ ਕਦਮ ਤੇ ਚੱਲ ਪਈ ਹੈ। ਬਹੁਤ ਕੁਝ ਸੋਚਿਆ ਤੇ ਪਰ ਜਦੋਂ ਇੱਜ਼ਤ ਲੁੱਟਣ ਤੇ ਆਵੜੇ ਨਾ, ਜਦੋਂ ਲੱਗੇ ਕਿ ਹੁਣ ਬਗਾਨੇ ਬੰਦੇ ਤੇਰੀਆਂ ਬਾਹਾਂ ਫੜਨਗੇ, ਬੰਦਾ ਉਦੋਂ ਛੱਡਣਾ ਪਿਆ ਮੈਨੂੰ। ਚਾਅ ਨਹੀਂ ਸੀ ਮੈਨੂੰ। ਮੈਂ ਉਸ ਘਰ 'ਚ ਭੁੱਖ ਵੀ ਦੇਖੀ ਹੈ, ਦੁੱਖ ਵੀ ਦੇਖਿਆ, ਕੁੱਟ ਵੀ ਦੇਖੀ ਹੈ, ਜ਼ਲੀਲਤਾ ਵੀ ਦੇਖੀ ਹੈ, ਪਰ ਮੇਰੇ ਘਰਦਿਆਂ ਨੇ ਮੈਨੂੰ ਇੱਕ ਚੀਜ਼ ਨਹੀਂ ਸਿਖਾਈ ਸੀ ਕਿ ਜਦੋਂ ਇੱਜ਼ਤ ਤੇ ਆ ਪਵੇ ਤਾਂ ਲੁੱਟ ਜਾਈਦਾ ਹੁੰਦਾ। ਮੈਨੂੰ ਜੇ ਆਹ ਸਿਖਾ ਦਿੰਦੇ ਨਾ, ਤਾਂ ਸ਼ਾਇਦ ਮੈਂ ਲੁੱਟ ਕੇ ਅੱਜ ਵਸਦੀ ਹੁੰਦੀ ਉੱਥੇ। ਮੈਨੂੰ ਘਰਦਿਆਂ ਨੇ ਸਭ ਸਹਿਣਾ ਸਿਖਾਇਆ ਸੀ, ਪਰ ਮੈਨੂੰ ਇੱਕ ਚੀਜ਼ ਦੱਸਣੀ ਭੁੱਲ ਗਏ ਕਿ ਜਦੋਂ ਕੋਈ ਐਵੇਂ ਕਿਸੇ ਦੇ ਖਸਮ ਕਰਕੇ ਚੰਗੇ ਬਣਨਾ ਹੋਵੇ ਨਾ, ਤੇ ਉਦੋਂ ਬਣ ਜਾਈਦਾ ਹੁੰਦਾ। ਮੈਨੂੰ ਆਹ ਨਹੀਂ ਘਰਦਿਆਂ ਨੇ ਸਿਖਾਇਆ, ਤਾਂ ਹੀ ਅਸੀਂ ਆ ਕੇ ਆਪਣੇ ਘਰੇ ਬੈਠ ਗਏ। ਔਰ ਅਸੀਂ ਕਿਸੇ ਦਾ ਬੰਦਾ ਕਰਕੇ ਨਹੀਂ ਬੈਠੇ, ਕਿਸੇ ਦਾ ਖਸਮ ਨਹੀਂ ਕੀਤਾ, ਆਪਣੇ ਦਮ ਤੇ ਆਪਣੀ ਇੱਜ਼ਤ ਲੈ ਕੇ ਆਪਣੇ ਘਰ 'ਚ ਬੈਠ ਕੇ ਆਪਣੇ ਨਿਆਣੇ ਪਾਲੇ ਐ। ਡਿਵੋਰਸ ਹੀ ਕਹਿਣਾ ਕਿੰਨਾ ਸੌਖਾ ਹੈ, ਡਿਵੋਰਸ ਹੀ। ਵੈਸੇ ਤਾਂ ਇਹ ਅਨਐਜੂਕੇਟਡ ਤੇ ਅਨਪੜ੍ਹ, ਜਿਨ੍ਹਾਂ ਦੇ ਆਪਾਂ ਕਹਿੰਦੇ ਪੜ੍ਹੇ ਲਿਖੇ ਅਨਪੜ੍ਹ ਡੰਗਰ ਬੰਦੇ ਹੁੰਦੇ ਆ, ਜਿਹੜੇ ਔਰਤਾਂ ਨੂੰ ਆਹ ਸ਼ਬਦਾਂ ਨਾਲ ਨਵਾਜ਼ਦੇ ਆ। ਤਾਂ ਹੀ ਬਹੁਤ ਸਾਰੀਆਂ ਔਰਤਾਂ ਨਾ ਜ਼ੁਲਮ ਸਹਿੰਦੀਆਂ, ਫਾਂਸੀ ਲਾ ਲੈਂਦੀਆਂ, ਸਪਰੇਅ ਪੀ ਲੈਂਦੀਆਂ। ਕਿਉਂ? ਕਿਉਂਕਿ ਉਹ ਆਹ ਟੈਗ ਨਹੀਂ ਸਹਿ ਸਕਦੀਆਂ। ਪਰ ਮੇਰੀ ਜੇ 12 ਸਾਲ ਦੀ ਬੱਚੀ ਔਰ ਮੇਰੀ ਮਾਂ ਤੱਕ ਗੱਲ ਜਾਂਦੀ ਹੈ, ਤਾਂ ਮੈਥੋਂ ਉਹ ਬੰਦਾ ਸਾਵੀਆਂ ਸਾਵੀਆਂ ਧਾਰਾਂ ਲਊਗਾ। ਔਰ ਮੈਂ ਅੱਜ ਫੇਰ ਇੱਕ ਵਾਰ ਹੁਣ ਦੁਬਾਰਾ ਕਹਿਣੀ ਹੈ ਕਿ ਆਪਣੀ ਉਹ ਕੁੜੀ ਦਾ, ਨਿੱਕੀ ਵੱਡੀ ਜੋ ਵੀ ਉਹਦੇ ਘਰੇ ਆ, ਉਹਦਾ ਰਿਸ਼ਤਾ ਚਰਨਜੀਤ ਨੂੰ ਕਰ ਦੇ। ਮੈਂ ਇੱਥੇ ਆ ਕੇ ਤੁਹਾਨੂੰ ਸਾਰਿਆਂ ਨੂੰ 5 ਮਿੰਟਾਂ ਬਾਅਦ ਆਪਣਾ ਜਵਾਬ ਦੇਵਾਂਗੀ ਕਿ ਮੈਂ ਤਲਾਕ ਦੇਣ ਚੱਲੀ ਹਾਂ, ਮੈਥੋਂ ਲਓ ਤਲਾਕ ਤੇ ਆਪਣੇ ਬੱਚਿਆਂ ਦਾ ਮੈਂ ਇੱਕ ਇੱਕ ਰੁਪਈਆ ਦਾਨ ਕਰ ਦਿੱਤਾ। ਇਦੋਂ ਵੱਡੀ ਓਪਰਚੁਨਿਟੀ ਹੋਰ ਤੁਹਾਨੂੰ ਮਿਲ ਨਹੀਂ ਸਕਦੀ। ਅਮਨ ਹੁੰਦਲ ਸਾਹਿਬ, ਆਪਣਾ ਰਿਸ਼ਤਾ ਤੁਸੀਂ ਤਿਆਰ ਕਰੋ।
ਪਹਿਲੀ ਗੱਲ, ਜੋ ਬੰਦਾ ਜਾਊਗਾ ਨਾ ਮੇਰੀ ਇਨਕੁਆਇਰੀ ਕਰਨ, ਕੈਮਰੇ ਵੀਡੀਓ ਲੈ ਕੇ ਜਾਊਗਾ, ਤੇ ਮੈਂ ਕੈਮਰੇ ਵੀਡੀਓ ਮੀਡੀਆ ਦੇ ਨਾਲ ਹੀ ਬੋਲਿਆ ਹੋਇਆ ਕਿ ਉੱਥੇ ਜਾਓ, ਲੋਕਾਂ ਦੇ ਬੋਲਦੇ ਹੋਏ ਰਿਕਾਰਡ ਕਰਕੇ ਲੈ ਕੇ ਆਓ, ਮੈਨੂੰ ਵੀ ਪਤਾ ਲੱਗੇ ਕੌਣ ਮੇਰੇ ਹੱਕ 'ਚ ਬੋਲਦਾ, ਕੌਣ ਮੇਰੇ ਘਰ ਵਾਲੇ ਦੇ ਹੱਕ 'ਚ ਬੋਲਦਾ। ਇਹ ਦੁਨੀਆਦਾਰੀ ਹੈ। ਪਰ ਉਹ ਮੈਂ ਕਹਿਣੀ ਹੈ ਨਾ, ਮੂਰਖ ਬੰਦਾ ਜਿਹਨੂੰ ਇਹ ਨਹੀਂ ਦਿਖਿਆ 8 ਸਾਲਾਂ ਦੀ ਕਿਸੇ ਦੇ ਬੱਚੇ ਪਾਲਣੇ। ਜੇ ਔਰਤ ਬੁਰੀ ਹੋਵੇ ਨਾ, ਗਲਤ ਹੋਵੇ, ਉਹ ਆਪਦੇ ਸ਼ੌਂਕ ਮਾਰ ਕੇ ਆਪਣੇ ਨਿਆਣਿਆਂ ਨੂੰ ਸਰਦਾਰੀ ਨਹੀਂ ਕਰਾਉਂਦੀ, ਆਪਣੇ ਨਿਆਣਿਆਂ ਲਈ ਤਪੱਸਿਆ ਨਹੀਂ ਕਰਦੀ। ਜਵਾਕ ਅਗਲੀ ਪੇਕੇ ਸਹੁਰਿਆਂ ਦੇ ਘਰ ਸਿੱਟ ਦਿੰਦੀ ਹੈ ਤੇ ਆਪ ਆ ਕੇ ਕਿਸੇ ਹੋਰ ਨਾਲ ਵਿਆਹ ਕਰਵਾ ਲੈਂਦੀ ਹੈ। ਤੇ ਅਸੀਂ ਸਾਡੀ ਤਪੱਸਿਆ ਨਜ਼ਰ ਅੰਦਾਜ਼ ਅਸੀਂ ਕਿੰਨਾ ਵੀ ਕਰ ਲਈਏ, ਦੁਨੀਆ ਦਾ ਨਿਯਮ ਹੈ, ਜੋ ਗਲਤ ਹੋਏਗਾ ਉਹ ਲੋਕਾਂ ਨੂੰ ਦਿਖੇਗਾ ਨਹੀਂ, ਜੋ ਸਹੀ ਹੋਏਗਾ ਉਹ ਅੱਖਾਂ 'ਚ ਚੁਭੇਗਾ। ਅਸੀਂ ਉਹ ਸਿਚੁਏਸ਼ਨ ਹੰਢਾ ਰਹੇ ਹਾਂ। ਮੈਨੂੰ ਫਰਕ ਨਹੀਂ ਪੈਂਦਾ ਜੇ ਮੈਂ ਤੁਹਾਨੂੰ ਹੁਣ ਕਹਾਂ ਕਿ ਮੈਨੂੰ ਫਰਕ ਪਿਆ। ਹਾਂ, ਮੇਰੀ ਬੱਚੀ ਤੱਕ ਗੱਲ ਗਈ, ਮੇਰੀ ਮਾਂ ਤੱਕ ਗੱਲ ਗਈ, ਮੈਨੂੰ ਹਰਟ ਹੋਇਆ, ਮੇਰਾ ਦਿਲ ਰੋਇਆ, ਮੈਂ ਦਿਲੋਂ ਬਦਦੁਆਵਾਂ ਦਿੱਤੀਆਂ ਉਸ ਬੰਦੇ ਨੂੰ, ਕਮੈਂਟ ਵਿੱਚ ਵੀ ਦਿੱਤੀਆਂ। ਨਿਕਲਦੀਆਂ ਬਹੁਤ ਜ਼ੋਰ-ਜ਼ੋਰ ਦੀ ਨਿਕਲਦੀਆਂ ਜਦੋਂ ਤੁਸੀਂ ਸੱਚੇ ਹੋਵੋ ਤੇ ਗਾਂਹ ਵਾਲਾ ਤੁਹਾਨੂੰ ਇੱਕਦਮ ਉਲਟਾ ਠਹਿਰਾਵੇ। ਬਹੁਤ ਜ਼ੋਰ-ਜ਼ੋਰ ਦੀ ਨਿਕਲਦੀਆਂ, ਕਈ ਵਾਰ ਚੀਕ ਕੇ ਨਿਕਲਦੀਆਂ, ਕਈ ਵਾਰ ਚੁੱਪ ਕਰਕੇ ਅੰਦਰੋਂ ਅੰਦਰੋਂ ਸਾਇਲੈਂਟ ਚੀਕਾਂ ਹੁੰਦੀਆਂ ਨਾ ਜਿਹੜੀਆਂ, ਉਹ ਮਾਰਦੀਆਂ ਬੰਦੇ ਨੂੰ। ਪਰ ਮੈਨੂੰ ਐ ਨਹੀਂ ਉਮੀਦ ਕਿ ਲੋਕ ਮੇਰੀ ਨਿਆਣੀ ਨੂੰ ਵੀ ਇੱਥੇ ਉਹ ਕਹਿਣਗੇ, ਹਨਾ, ਮੇਰੀ ਮਾਂ ਨੂੰ ਇਹ ਕਹਿਣਗੇ। ਤੁਸੀਂ ਮੇਰੇ ਬਾਰੇ ਅਮਨ ਹੁੰਦਲ ਨਾ ਜਾਣਦੇ ਹੋ, ਨਾ ਮੈਨੂੰ ਕੋਈ ਸ਼ਖਸ ਜਾਣਦਾ। ਸਿਰਫ ਮੇਰੇ ਸਹੁਰਿਆਂ ਦੇ 5-6 ਘਰ ਹੈ ਜੋ ਮੇਰੇ ਬਾਰੇ ਜਾਣਦੇ ਆ, ਜਿਨ੍ਹਾਂ ਨੂੰ ਪਤਾ ਹੈ ਕਿ ਇਹਦੀ ਕੁਆਲਿਟੀ ਕੀ ਹੈ। ਉਹ ਤਾਂ ਮੇਰੇ ਦੁਸ਼ਮਣ ਬਣੇ ਆ। ਤੇ ਦੁਸ਼ਮਣ ਉਹ ਕਿਉਂ ਬਣੇ ਆ? ਸਿਰਫ ਚਾਰ ਵਾਲੀ ਜ਼ਮੀਨ ਪਿੱਛੇ। ਸਾਰੇ ਰੌਲਾ ਚਾਰ ਵਾਲੀ ਜ਼ਮੀਨ ਦਾ। ਚਰਨਜੀਤ ਦੇ ਕੋਲੋਂ ਅੱਜ ਚਾਰ ਵਾਲੀ ਜ਼ਮੀਨ ਖੰਝਾ ਕੇ ਕਿਸੇ ਨੂੰ ਦੇ ਦਿਓ, ਜੇ ਇਸ ਦੇ ਮਗਰ ਕੁੱਤੀ ਵੀ ਤੁਰ ਜੇ ਤਾਂ ਪਿੰਡ ਦੀ ਕੁੱਤਾ ਵੀ ਮਗਰ ਇਹਦੇ ਲੱਗ ਜੇ। ਸਿਰਫ ਜ਼ਮੀਨ ਨੂੰ ਜਾ ਰਿਹਾ, ਚਰਨਜੀਤ ਦੇ ਮਗਰ ਕੋਈ ਨਹੀਂ ਜਾਂਦਾ। ਇਹਦੇ ਜਿਹੜੇ ਸ਼ਰੀਕੇ ਆ, ਇੱਕ ਟਾਈਮ ਸੀ ਕਿ ਜਦੋਂ ਚਰਨਜੀਤ ਦੇ ਦੁਸ਼ਮਣ ਸੀ ਔਰ ਮੈਨੂੰ ਕਹਿੰਦੇ ਹੁੰਦੇ ਸੀਗੇ ਕਿ ਚਰਨਜੀਤ ਮਤਲਬ ਐਵੇਂ ਹੈ, ਚਰਨਜੀਤ ਦੀ ਮਾਂ ਐਵੇਂ, ਚਰਨਜੀਤ ਦੀ ਮਾਂ ਕਰੈਕਟਰਲੈਸ ਹੈ, ਚਰਨਜੀਤ ਖੁਦ ਕਰੈਕਟਰਲੈਸ ਹੈ, ਇਹਦੇ ਫਲਾਨੀਆਂ ਦੇ ਨਾਲ ਜਿਹੜੀਆਂ ਇਹਨਾਂ ਦੇ ਕੰਮ ਵਾਲੀਆਂ ਉਹਨਾਂ ਦੀਆਂ ਕੁੜੀਆਂ ਨਾਲ ਸੰਬੰਧ ਹੈ, ਇਹਨਾਂ ਦੀਆਂ ਬਹੂਆਂ ਨਾਲ ਸੰਬੰਧ ਹੈ, ਜੋ ਕਿ ਪਾਏ ਵੀ ਗਏ ਹੈ, ਪਰ ਮੈਂ ਵਿਸ਼ਵਾਸ ਨਹੀਂ ਕਰਿਆ। ਫਿਰ ਉਹਨਾਂ ਹੀ ਸ਼ਰੀਕਾਂ ਨੇ ਐਂਡ ਤੇ ਕਹਿਣਾ ਸ਼ੁਰੂ ਕਰਤਾ ਕਿ ਇਹ ਗਲਤ ਹੈ ਤੇ ਇਹ ਸਹੀ ਹੈ। ਮਤਲਬ ਜਿਹੜੇ ਮੂਰਖ ਤੋਂ ਮੂਰਖ ਬੰਦੇ ਨੂੰ ਵੀ ਇਹ ਚੀਜ਼ ਪਤਾ ਲੱਗਦੀ ਹੈ ਕਿ ਇਹ ਸਾਡੇ ਜੋ ਘਰ ਤੇ ਸਟੇ ਲੈ ਕੇ ਰੱਖਿਆ, ਸਾਡਾ ਵਿਆਹ ਨਹੀਂ ਹੋਣ ਦਿੰਦੇ ਸੀ, ਵਿਆਹ ਤੋਂ ਪਹਿਲਾਂ ਭਾਨੀਆਂ ਮਾਰੀਆਂ ਇਹਨਾਂ ਨੇ, ਵਿਆਹ ਤੋਂ ਹੋਏ ਤੋਂ ਬਾਅਦ ਮਾਰਦੇ ਰਹੇ ਆ, ਉਹ ਅੱਜ ਸਾਡੇ ਸਕੇ ਕਿਵੇਂ ਹੋ ਸਕਦੇ? ਉਹ ਮੇਰੇ ਪਿੱਛੇ ਨਹੀਂ ਬੋਲਣਗੇ, ਮੈਨੂੰ ਪਤਾ ਹੈ। ਜਿਨ੍ਹਾਂ ਦੇ ਮੈਂ ਖਿਲਾਫਤ ਕਰਦੀ ਹਾਂ, ਜਿਨ੍ਹਾਂ ਦੇ ਲਈ ਮੈਂ ਵੀਡੀਓ ਦੇ ਵਿੱਚ ਗੱਜ ਕੇ ਬੋਲਦੀ ਹਾਂ, ਜਿਨ੍ਹਾਂ ਦੇ ਮੈਂ ਪੋਤੜੇ ਫਰੋਲਦੀ ਹਾਂ, ਉਹ ਥੋੜੀ ਮੈਨੂੰ ਕਹਿਣਗੇ ਕਿ ਹਾਂ ਉਹ ਚੰਗੀ ਹੈ। ਪਰ ਮੈਂ ਫੇਰ ਵੀ ਅੱਜ ਕਹੂੰਗੀ, ਕੈਮਰੇ ਲੈ ਕੇ ਜਾਓ, ਮੀਡੀਆ ਜਾਵੇ, ਕੋਈ ਵੀ ਬੰਦਾ ਜਾਵੇ, ਰਿਕਾਰਡਿੰਗ ਕਰਕੇ ਲੈ ਕੇ ਆਓ ਵੀ ਕਿਹੜਾ ਬੰਦਾ ਤੁਹਾਨੂੰ ਕੀ ਕਹਿੰਦਾ। ਧੜੱਲੇ ਨਾ ਜਾਓ ਤੇ ਆਪਣੀ ਫੁੱਲ ਆਈਡੀ ਦੇ ਉੱਤੇ ਜਾ ਆ ਕੇ ਕਮੈਂਟ ਕਰੋ, ਕਮੈਂਟ ਕੀ ਵੀਡੀਓ ਪਾਓ। ਮੈਂ ਤਾਂ ਕਹਿੰਦੀ ਉਹਨਾਂ ਸਾਰਿਆਂ ਨੂੰ ਲੈ ਕੇ ਆਓ, ਮੈਨੂੰ ਵੀ ਪਤਾ ਲੱਗੇ ਉਹ ਕੀ ਬੋਲਦੇ ਆ, ਉਹ ਕੀ ਕਹਿੰਦੇ, ਉਹਨਾਂ ਦੀਆਂ ਰਿਕਾਰਡਿੰਗ ਕਰਕੇ ਲੈ ਕੇ ਆਓ, ਉਹਨਾਂ ਦੇ ਚਿਹਰੇ ਲੈ ਕੇ ਆਓ, ਵੀਡੀਓ ਠੋਕੋ ਤੇ ਮੈਨੂੰ ਕਰੋ ਸਾਬਿਤ ਕਿ ਮੈਂ ਝੂਠੀ ਹਾਂ। ਮੈਂ ਕਹਿਣੀ ਹੈ ਕਿ ਤੁਸੀਂ ਬੋਲੋ, ਮੈਨੂੰ ਕਰੋ ਸਾਬਿਤ, ਕਿਉਂਕਿ ਮੈਨੂੰ ਸਮਝ ਨਹੀਂ ਆਉਂਦਾ ਮੈਂ ਝੂਠੀ ਕਿਵੇਂ ਐ, ਝੂਠੀ ਕਿਸ ਚੀਜ਼ ਦੇ ਵਿੱਚ ਹੈ। ਮੈਂ ਪੈਸਾ ਲਾ ਕੇ ਉਹਨਾਂ ਨੂੰ ਖਵਾਤਾ, ਮੈਂ ਦਾਜ ਵੀ ਉਹਨਾਂ ਨੂੰ ਛੱਡਤਾ, ਮੈਂ ਮੇਰੇ ਬੱਚਿਆਂ ਦਾ ਹੱਕ ਵੀ ਉਹਨਾਂ ਨੂੰ ਛੱਡਤਾ, ਮੈਂ ਖਰਚਾ ਵੀ ਨਾ ਮੰਗਾ ਬੱਚਿਆਂ ਤੋਂ, ਮੈਂ ਬੱਚੇ ਵੀ ਆਪ ਪਾਲਾਂ, ਔਰ ਗਲਤ ਵੀ ਮੈਂ ਐ।
ਮੈਨੂੰ ਹੈਰਾਨੀ ਆ ਕਿ ਗਲਤ ਵੀ ਮੈਂ ਆ। ਔਰ ਉਹ ਜਿਹੜਾ ਨਿੱਤ ਨਵੀਂ ਮੋਟਰਸਾਈਕਲ ਤੇ ਚੜਾਈ ਫਿਰਦਾ ਹੁੰਦਾ, ਅੱਜ ਮੇਰਾ ਮਨ ਸੀ ਕਿ ਮੈਂ ਅੱਜ ਵੀਡੀਓ ਉਹ ਲਗਾ ਦਿਆਂ, ਇੰਨੀ ਮੈਨੂੰ ਗੁੱਸਾ ਸੀਗਾ ਕਿ ਮੈਂ ਵੀਡੀਓ ਲਵਾ ਦਿਆਂ, ਪਰ ਮੈਨੂੰ ਹਜੇ ਲੱਗਦਾ ਕਿ ਵੇਟ ਕਰਨਾ ਨਹੀਂ, ਮੈਨੂੰ ਉਹ ਸਾਰੀਆਂ ਕਲਿੱਪਾਂ ਲਾਉਣੀਆਂ ਪੈਣਗੀਆਂ, ਇਹਨਾਂ ਦੇ ਆਂਢ ਗੁਆਂਢ ਦੀਆਂ ਵੀ ਲਾਉਣੀਆਂ ਪੈਣਗੀਆਂ ਕਿ ਕਿੰਨੇ ਕੁ ਚੰਗੇ ਆ। ਮੈਨੂੰ ਫਿਰ ਬੋਲਣ ਦੀ ਲੋੜ ਨਹੀਂ, ਉਸ ਤੋਂ ਬਾਅਦ ਪਤਾ ਲੱਗ ਜਾਣਾ ਕਿ ਇਹ ਕਿੰਨੇ ਰੀਅਲ ਰਾਇਲ ਖਾਨਦਾਨ ਦੇ ਨੇ, ਕਿੰਨੇ ਅੱਛੇ ਖਾਨਦਾਨ ਤੋਂ ਬਿਲੋਂਗ ਕਰਦੇ ਨੇ, ਕਿਉਂਕਿ ਕਾਲੀਆਂ ਕਰਤੂਤਾਂ ਇਹਨਾਂ ਦੀਆਂ ਬੁੜਿਆਂ ਤੋਂ ਪਈਆਂ ਮੇਰੇ ਕੋਲੇ, ਜਿਹੜੀਆਂ ਦੱਸਣ ਵਾਲੀਆਂ ਇਹਨਾਂ ਦੀਆਂ। ਪਰ ਮੈਂ ਕਹਿਣੀ ਆ ਕਿ ਚਲੋ ਛੱਡੋ, ਉੱਥੋਂ ਤੱਕ ਨਾ ਪਹੁੰਚੇ ਜਾਵੇ, ਜੋ ਚਲੇ ਗਏ ਇਸ ਦੁਨੀਆ ਤੋਂ ਉਹਨਾਂ ਨੂੰ ਨਾ ਮੁਰਦੇ ਢੇੜੇ ਜਾਣ, ਛੇੜੇ ਜਾਣ। ਪਰ ਜੇ ਕੁੜੀ ਤੱਕ ਮੇਰੀ ਤੱਕ ਕੋਈ ਗੱਲ ਆਊਗੀ ਤਾਂ ਮੈਂ ਫਿਰ ਉਸ ਬੰਦੇ ਨੂੰ ਬਖਸ਼ੂੰਗੀ ਨਹੀਂ। ਇਹ ਚੀਜ਼ ਮੇਰੇ ਤੋਂ ਤੁਸੀਂ ਅੱਜ ਖਵਾ ਲਓ, ਕੱਲ੍ਹ ਖਵਾ ਲਓ, ਵੀਡੀਓ ਦੇ ਐਂਡ ਤੇ ਖਵਾ ਲਓ, ਵੀਡੀਓ ਦੀ ਸਟਾਰਟਿੰਗ 'ਚ ਖਵਾ ਲਓ, ਇਹ ਚੀਜ਼ ਮੈਂ ਤੁਹਾਨੂੰ ਕਦੇ ਵੀ ਛੱਡੂੰਗੀ ਨਹੀਂ ਜੋ ਮੇਰੀ ਬੱਚੀ ਬਾਰੇ ਮੇਰੇ ਬੱਚਿਆਂ ਤੱਕ ਪਹੁੰਚੂਗਾ। ਤੇ ਜਿਸਨੇ ਭੌਂਕਣਾ ਭੌਂਕੀ ਜਾਓ, ਜਿਸਨੇ ਜੋ ਬੋਲਣਾ ਬੋਲੀ ਜਾਓ, ਪਰ ਮੇਰੇ ਬੱਚਿਆਂ ਤੱਕ, ਮੇਰੀ ਮਾਂ ਤੱਕ ਗੱਲ ਜਾਊਗੀ ਤਾਂ ਮੈਂ ਰਿਪਲਾਈ ਤੁਹਾਨੂੰ ਤੁਹਾਡੀ ਕੁੜੀਆਂ ਦੇ ਰਿਸ਼ਤੇ ਉਸ ਬੰਦੇ ਨੂੰ ਕਰਵਾਉਂਗੀ। ਹਾਲੇ ਤੱਕ ਤਾਂ ਮੈਂ ਉਸ ਤੱਕ ਕਰਵਾਉਣੀ, ਆਪਣੇ ਬੱਚੇ ਨੂੰ ਰਿਸ਼ਤੇ ਨਹੀਂ ਮੰਗੇ ਮੈਂ। ਤੇ ਜਿਹੜੀ ਗੱਲ ਕਹਿਣੇ ਨਾ ਕਿ ਤੇਰੀ ਕੁੜੀ ਨੂੰ ਤੂੰ ਮੱਤਾਂ ਦਿੰਨੀ ਹੈ, ਹਨਾ, ਆਹੀ ਕੁਛ ਤੇਰੀ ਕੁੜੀ ਨੇ ਕਰਨਾ। ਅਸੀਂ ਭਰਾਵਾਂ ਨਾਲ ਮੁੰਡਾ ਮੰਗਣਾ ਤੇਰੇ ਘਰੇ, ਨਾ ਅਸੀਂ ਤੇਰੇ ਘਰੇ ਕੁੜੀ ਤੋਰਨੀ ਹੈ। ਔਰ ਨਾ ਹੀ ਮੈਂ ਤਾਂ ਮੇਰੇ ਬੱਚਿਆਂ ਨੂੰ ਸਿੱਖਿਆ ਦੇਣੀ ਕਿ ਪੁੱਤ ਵਿਆਹ ਕਰਾਉਣਾ ਹੀ ਨਹੀਂ ਹੈ, ਆਪਾਂ ਵਿਆਹ ਨਹੀਂ ਕਰਾਉਣਾ। ਜੋ ਮੇਰੀ ਮਾਂ ਨੇ ਖੱਟ ਲਿਆ ਮੈਂ ਖੱਟ ਲਿਆ, ਤੁਸੀਂ ਵਿਆਹ ਨਹੀਂ ਕਰਾਉਣਾ, ਤੁਸੀਂ ਲਾਈਫ 'ਚ ਵਿਆਹ ਕਰਾਉਣ ਲਈ ਨਹੀਂ ਆਏ। ਤੁਹਾਡਾ ਟਾਰਗੇਟ ਤੁਹਾਡੀ ਅਚੀਵਮੈਂਟ ਹੋਣੀ ਚਾਹੀਦੀ ਹੈ, ਤੁਹਾਡੀ ਸਕਸੈਸ ਹੋਣੀ ਚਾਹੀਦੀ ਹੈ। ਤੇ ਵਿਆਹ ਪਿੱਛੇ ਪਿੱਛੇ ਭੱਜੇ ਫਿਰਨਗੇ ਤੇ ਵਿਆਹ ਨਹੀਂ ਕਰਾਉਣੇ, ਸਾਨੂੰ ਤਾਂ ਖੁਦ ਡਰ ਲੱਗਦਾ, ਅਸੀਂ ਨਹੀਂ ਰਿਸ਼ਤਾ ਕਰਨਾ, ਨਾ ਤੁਹਾਡੇ ਕਰਨਾ ਭਾਈ ਅਮਨ ਹੁੰਦਲ ਜੀ, ਨਾ ਮੁੰਡੇ ਦਾ ਨਾ ਕੁੜੀ ਦਾ। ਸੋ ਟੈਨਸ਼ਨ ਫ੍ਰੀ ਰਹੋ, ਮੈਂ ਆਪਣੀ ਕੁੜੀ ਨਹੀਂ ਤੁਹਾਡੇ ਤੋਰਨੀ, ਨਾ ਹੀ ਮੁੰਡਾ ਤੋਰਨਾ। ਤੇ ਜਿਹੜੇ ਤੁਸੀਂ ਲੋਕਾਂ ਨੂੰ ਭੋਲੇ ਭਾਲੇ ਲੋਕਾਂ ਤੋਂ ਮੈਂ ਅਕਾਊਂਟ ਦੇ ਕੇ ਪੈਸੇ ਨਹੀਂ ਪਵਾ ਰਹੀ ਹਾਂ ਕਿ ਮੇਰਾ ਬੈਂਕ ਅਕਾਊਂਟ ਹੈ ਜੀ, ਹਾੜੇ ਹਾੜੇ ਮੈਂ ਦੁਖੀ ਹਾਂ, ਤੁਸੀਂ ਮੈਨੂੰ ਪੈਸੇ ਪਾਓ। ਨਾ ਹੀ ਮੈਂ ਨਾ ਭੋਲੇ ਭਾਲੇ ਲੋਕਾਂ ਨੂੰ ਕਹਿ ਰਹੀ ਹਾਂ ਕਿ ਮੇਰਾ ਸੰਗਠਨ ਚੱਲ ਪਿਆ, ਤੁਸੀਂ ਇਕੱਠੇ ਹੋਵੋ, ਮੇਰੇ ਸੰਗਠਨ ਨੂੰ ਜੁਆਇਨ ਕਰੋ। ਮੈਂ ਇੱਕ ਆਪਣੀ ਪ੍ਰੋਬਲਮ, ਆਪਣੀ ਤਕਲੀਫ ਦੱਸ ਰਹੀ ਹਾਂ ਕਿ ਮੇਰਾ ਪਿਓ ਮੇਰਾ ਭਰਾ ਨਹੀਂ ਹੈ, ਮੇਰੇ ਘਰ ਦੇ ਵਿੱਚ ਕੋਈ ਮਰਦ ਨਹੀਂ ਹੈ, ਮੈਂ ਖੁਦ ਆਪਣੇ ਘਰ ਦਾ ਮਰਦ ਹਾਂ ਤੇ ਮੇਰੀ ਆਵਾਜ਼ ਦਬੰਗ ਹੈ। ਦਬੰਗ ਕਿਉਂ ਹੈ? ਕਿਉਂਕਿ ਮੈਂ ਇਸ ਘਰ ਦਾ ਮਰਦ ਹਾਂ। ਜੇ ਮੈਂ ਮਾਊ ਮਾਊ ਕਰੂੰਗੀ ਨਾ, ਭੋਲੀ ਬਣੂੰਗੀ, ਸ਼ਰੀਫ ਬਣੂੰਗੀ, ਮੈਂ ਤੁਹਾਨੂੰ ਬਣ ਕੇ ਦਿਖਾ ਦੂੰਗੀ, ਠੰਡੀ ਮਿੱਠੀ ਗੱਲ ਕਰਕੇ ਤੁਹਾਨੂੰ ਲੱਗਣੀ ਬੜੀ ਹੀ ਵਿਚਾਰੀ ਭੋਲੀ, ਬੜੀ ਗਰੀਬ ਹੈ। ਮੈਂ ਜਿਸ ਟਾਈਮ ਭੋਲੀ ਸੀ ਉਸ ਟਾਈਮ ਲੋਕ ਮੈਨੂੰ ਲੁੱਟ ਕੇ ਖਾ ਗਏ। ਅੱਜ ਮੈਂ ਦਬੰਗ ਹੈ ਤਾਂ ਆਪਣੇ ਵੱਲ ਕਿਸੇ ਨੂੰ ਅੱਖ ਪੱਟ ਕੇ ਨਹੀਂ ਦੇਖਣ ਦੇ ਰਹੀ। ਮੇਰੇ ਨਿਆਣੇ ਵੀ ਵੱਡੇ ਹੋਣੇ, ਮੇਰੇ ਬੱਚਿਆਂ ਵੱਲ ਕੋਈ ਅੱਖ ਪੱਟ ਕੇ ਨਹੀਂ ਦੇਖਦਾ। ਸੋ ਮੈਨੂੰ ਕੋਈ ਸਾਬਿਤ ਨਹੀਂ ਕਰਨਾ ਕਿ ਮੈਂ ਗਰੀਬਣੀ ਔਰ ਸ਼ਰੀਫਣੀ ਹੈ ਮੈਂ, ਪਰ ਜੋ ਹਾਂ ਮੈਂ ਰੱਬ ਦੀ ਰਜ਼ਾ ਦੇ ਵਿੱਚ ਹੈ, ਰੱਬ ਦੀ ਨਿਗਾਹ ਦੇ ਵਿੱਚ ਹੈ। ਮੈਂ ਸਹੀ ਹਾਂ, ਮੈਂ ਗਲਤ ਹਾਂ, ਮੈਨੂੰ ਮੇਰਾ ਵਾਹਿਗੁਰੂ ਜਾਣਦਾ। ਔਰ ਸਭ ਤੋਂ ਵੱਡੀ ਗੱਲ, ਅੱਜ ਸਵੇਰੇ ਨਵਦੀਪ ਬੁਖਾਰ 'ਚ ਸੀ, ਨਵਦੀਪ ਸਕੂਲ ਨਹੀਂ ਗਿਆ ਤੇ ਜਦੋਂ ਮੈਂ ਜੈਸਮੀਨ ਨੂੰ ਸਕੂਲੇ ਭੇਜਤਾ, ਮੇਰਾ ਮੂਡ ਅਪਸੈਟ ਸੀ। ਜੈਸਮੀਨ ਨੇ ਵੀ ਨੋਟ ਕੀਤਾ ਕਿ ਮੰਮਾ ਦਾ ਮੂਡ ਅੱਜ ਅਪਸੈਟ ਹੈ, ਪਰ ਉਹਨੇ ਮੇਰੇ ਨਾਲ ਗੱਲ ਨਹੀਂ ਕੋਈ ਸ਼ੇਅਰ ਕੀਤੀ ਹੈ ਨਾ ਵੀ ਐਵੇਂ ਕਿਸ ਟੌਪਿਕ ਤੇ ਵੀ ਜੇ ਅਗਰ ਮੈਂ ਛੇੜੂੰਗੀ ਸ਼ਾਇਦ ਮੰਮਾ ਜ਼ਿਆਦਾ ਉਹ ਹੋਣਗੇ। ਤੇ ਨਵਦੀਪ ਨੇ ਉਸ ਤੋਂ ਬਾਅਦ ਮੈਂ ਰੋ ਰਹੀ ਸੀ ਤੇ ਮੇਰੀਆਂ ਅੱਖਾਂ ਪੂੰਝ ਕੇ ਕਿਹਾ ਕਿ ਮੈਂ ਕਮੈਂਟ ਬਾਰੇ ਹੀ ਗੱਲ ਕਰ ਰਹੀ ਸੀ ਫੋਨ ਤੇ ਆਪਣੇ ਨਾ, ਆਪਣੀ ਫਰੈਂਡ ਨਾਲ ਗੱਲ ਕਰ ਰਹੀ ਸੀ ਐਂ, ਤੇ ਉਹ ਮੈਨੂੰ ਅੱਗੋਂ ਸਮਝਾ ਰਹੀ ਸੀ। ਫੋਨ ਕੱਟਣ ਤੋਂ ਬਾਅਦ ਜਿਵੇਂ ਮੈਂ ਰੋ ਰਹੀ ਸੀ ਤੇ ਮੇਰੇ ਬੱਚੇ ਨੇ ਆ ਕੇ ਨਾ ਮੇਰੀਆਂ ਅੱਖਾਂ ਪੂੰਝੀਆਂ, ਤੇ ਨਵਦੀਪ ਅੱਖਾਂ ਪੂੰਝ ਕੇ ਪਤਾ ਮੈਨੂੰ ਕਿੱਡੀ ਸੋਹਣੀ ਗੱਲ ਕਹਿੰਦਾ। ਨਵਦੀਪ ਕਹਿੰਦਾ ਵੀ ਮੰਮੀ, ਜਦੋਂ ਅਸੀਂ ਜਾਣਦੇ ਆ ਨਾ ਤੁਸੀਂ ਸਾਡੇ ਲਈ ਕੀ ਹੋ, ਤੁਸੀਂ ਸਾਡੇ ਲਈ ਕੀ ਕੀਤਾ, ਤੁਸੀਂ ਸਹੀ ਹੋ ਜਾਂ ਗਲਤ ਹੈ, ਅਸੀਂ ਜਾਣਦੇ ਹਾਂ, ਅਸੀਂ ਤੇਰੇ ਆਪਣੇ ਹੈ, ਤਾਂ ਤੁਸੀਂ ਕਿਸੇ ਤੋਂ ਲੈਣਾ ਕੀ ਹੈ? ਤੁਸੀਂ ਲੋਕਾਂ ਤੋਂ ਕੀ ਲੈਣਾ? ਲੋਕ ਤੁਹਾਨੂੰ ਕੀ ਕਹਿੰਦੇ ਆ, ਕੀ ਨਹੀਂ ਕਹਿੰਦੇ ਆ। ਤਾਂ ਬੜਾ ਹੈ ਨਾ ਹੌਸਲਾ ਮਿਲਦਾ ਜਦੋਂ ਨਿਆਣੇ ਐਡੀਆਂ ਸਿਆਣੀਆਂ ਗੱਲਾਂ ਕਰਨ। ਅੱਜ ਨਵਦੀਪ ਨੇ ਮੇਰੇ ਹੰਝੂ ਨਹੀਂ ਪੂੰਝੇ, ਨਵਦੀਪ ਨੇ ਮੇਰੇ ਦਿਲ ਦੇ ਵਿੱਚ ਨਾ ਮੇਰੀ ਜਿਹੜੇ ਮੇਰੇ ਉਹ ਸੀਗੇ ਨਾ ਕਿ ਮੇਰੇ ਡਾਵਾਂਡੋਲ ਸੀ ਖਿਆਲ ਕਿ ਪਤਾ ਨਹੀਂ ਮੇਰਾ ਬੱਚਾ ਕਿਵੇਂ ਹਨਾ, ਅੱਜ ਮੇਰੇ ਉਹ ਵੀ ਕਲੀਅਰ ਕਰ ਦਿੱਤੇ ਕਿ ਨਵਦੀਪ ਨੇ ਮੈਨੂੰ ਜਦੋਂ ਇਹ ਗੱਲ ਕਹੀ ਤੇ ਮੇਰੇ ਅੰਦਰ ਡਬਲ ਜੋਸ਼, ਡਬਲ ਐਨਰਜੀ ਤੇ ਹੌਸਲਾ ਆਇਆ। ਮੈਂ ਆਪਣੇ ਦੁੱਖ ਚੋਂ ਬਾਹਰ ਨਿਕਲ ਆਈ ਕਿ ਕੋਈ ਤੁਹਾਨੂੰ ਇੰਨਾ ਗਲਤ ਕਿਵੇਂ ਕਹਿ ਸਕਦਾ, ਇੰਨਾ ਖਰਾਬ ਕਿਵੇਂ ਕਹਿ ਸਕਦਾ, ਮੈਂ ਕੀ ਕਿਸੇ ਦਾ ਬੁਰਾ ਕੀਤਾ। ਤੇ ਨਵਦੀਪ ਕਹਿੰਦਾ ਕਿ ਮਾਂ, ਜਦੋਂ ਅਸੀਂ ਜਾਣਦੇ ਆ ਨਾ ਤੂੰ ਸਾਡੇ ਲਈ ਸੰਘਰਸ਼ ਕਰ ਰਹੀ ਹੈ, ਸਾਡੇ ਲਈ ਸਭ ਕੁਝ ਕਰ ਰਹੀ ਹੈ, ਸਾਨੂੰ ਪਤਾ ਤੂੰ ਸਾਨੂੰ ਕਿਵੇਂ ਪਾਲਿਆ, ਤਾਂ ਸਾਨੂੰ ਕਿਸੇ ਦੂਜੇ ਬੰਦੇ ਤੋਂ ਸਫਾਈਆਂ ਲੈਣ ਦੀ ਲੋੜ ਨਹੀਂ ਔਰ ਨਾ ਹੀ ਤੈਨੂੰ ਦੂਸਰੇ ਬੰਦੇ ਨਾਲ ਬਹਿਸ ਕਰਨ ਦੀ ਲੋੜ ਹੈ। ਤਾਂ ਦਿਲ ਪ੍ਰਾਂਤ ਜਿੱਡਾ ਹੋ ਜਾਂਦਾ ਜਦੋਂ ਤੁਹਾਡਾ ਪੁੱਤ ਬਰਾਬਰ ਦਾ ਹੋ ਜਾਏ ਤੇ ਤੁਹਾਡੇ ਅੱਖਾਂ ਦੇ ਅੱਥਰੂ ਪੂੰਝੇ। ਸੋ ਮੇਰੀ ਦਿਲ ਦੇ ਵਿੱਚ ਨਾ ਇਹ ਬਹੁਤ ਜ਼ਿਆਦਾ ਅੱਜ ਫਰਸਟ੍ਰੇਸ਼ਨ ਸੀ ਇਸ ਚੀਜ਼ ਨੂੰ ਲੈ ਕੇ। ਮੈਂ ਅਗਰ ਨਾ ਚਾਹੁੰਦੀ, ਮੈਂ ਗਲਤ ਹੁੰਦੀ, ਮੈਂ ਆਰ ਕਮੈਂਟ ਰਿਮੂਵ ਕਰਦੀ ਜਾਂ ਬੰਦਾ ਬਲੌਕ ਕਰਦੀ ਔਰ ਇਸ ਟੌਪਿਕ ਤੇ ਗੱਲ ਹੀ ਨਹੀਂ ਕਰਨੀ ਸੀ। ਪਰ ਮੈਂ ਫਿਰ ਵੀ ਬਾਰ-ਬਾਰ ਕਹਿਣੀ ਹੈ ਕਿ ਜਿਹੜਾ ਬੰਦਾ ਸਹੀ ਹੁੰਦਾ ਉਹ ਹੀ ਧੜੱਲੇ ਨਾਲ ਬੋਲਦਾ ਹੁੰਦਾ, ਚੋਰ ਹਮੇਸ਼ਾ ਚੋਰ ਮੋਹਰੀਆਂ ਲੱਭਦਾ ਹੁੰਦਾ ਭੱਜਣ ਵਾਸਤੇ। ਸੋ ਮੈਨੂੰ ਕੋਈ ਡਰ ਨਹੀਂ ਜੀ, ਮੈਨੂੰ ਕੋਈ ਖੌਫ ਨਹੀਂ, ਜਿੱਥੇ ਮਰਜ਼ੀ ਗੱਜ ਵੱਜ ਕੇ ਧੜੱਲੇ ਨਾਲ ਸਾਬਿਤ ਕਰੋ। ਓਪਨਲੀ ਚੈਲੰਜ ਕੀਤਾ ਹੋਇਆ ਮੈਂ ਤੁਹਾਨੂੰ, ਓਪਨਲੀ ਚੈਲੰਜ, ਬਸ ਮੈਨੂੰ ਦੱਸ ਦਿਓ ਕਿ ਇੱਥੇ ਗਲਤ ਹੈ। ਹਰ ਇੱਕ ਚੀਜ਼ ਦਾ ਜਵਾਬ, ਹਰ ਇੱਕ ਚੀਜ਼ ਦਾ ਰਿਪਲਾਈ ਆਊਗਾ, ਪਰ ਫਾਲਤੂਗਿਰੀ ਨਾ ਕਰੋ। ਕਮੈਂਟ ਕਰਨਾ ਕਰੋ, ਨੈਗੇਟਿਵ ਕਰੋ, ਪੋਜ਼ਿਟਿਵ ਕਰੋ, ਤੁਹਾਡੀ ਚੁਆਇਸ ਹੈ। ਪਰ ਜਿਹੜੇ ਨੇ ਆਹ ਚੀਜ਼ਾਂ ਕਰਨੀਆਂ ਨੇ, ਰਿਸ਼ਤੇ ਕਰਨ ਜਾਣੇ ਨੇ, ਉਹ ਆਪਣਾ ਕੰਟੈਕਟ ਨੰਬਰ ਜ਼ਰੂਰ ਦਿਓ, ਕਿਉਂਕਿ ਮੈਂ 5 ਰਿਪਲਾਈ ਪਾਏ ਆ ਉਸ ਬੰਦੇ ਨੂੰ ਕਿ ਤੂੰ ਆਪਣਾ ਐਡਰੈਸ ਦੱਸ ਦੇ ਜਾਂ ਆਹ ਚੀਜ਼ ਮੈਂ ਉਸ ਨੂੰ ਸਮਝਾਈ ਵੀ ਹੈ, ਪਰ ਉਸਦਾ ਰਿਪਲਾਈ ਨਹੀਂ ਆਇਆ। ਤੇ ਜੇ ਉਹ ਪਰਸਨ ਜੈਨੂਅਨ ਹੋਇਆ ਨਾ ਤਾਂ ਜ਼ਰੂਰ ਮੈਨੂੰ ਆਪਣਾ ਕੰਟੈਕਟ ਦੇਗਾ ਔਰ ਮੈਂ ਉਸ ਕੰਟੈਕਟ ਤੇ ਵੀਡੀਓ ਬਣਾ ਕੇ ਤੁਹਾਡੇ ਨਾਲ ਕਾਲ ਤੇ ਗੱਲ ਕਰੂੰਗੀ। ਔਰ ਮੈਂ ਸਾਈਬਰ ਸੈੱਲ ਦੇ ਵਿੱਚ ਵੀ ਕੋਸ਼ਿਸ਼ ਕਰੂੰਗੀ ਇਸ ਪਰਸਨ ਨੂੰ ਇਸ ਦਾ ਨੰਬਰ ਦੇ ਕੇ, ਆਈਡੀ ਦੇ ਕੇ ਸੌਰੀ, ਤੇ ਇਸ ਤੇ ਉੱਪਰ ਜੋ ਵੀ ਹੈ ਛਾਣਬੀਨ ਕਰਾਉਣ ਦੀ। ਤੇ ਮਿਲਦੇ ਹਾਂ ਜੀ ਆਪਾਂ ਫੇਰ ਨਵੀਂ ਵੀਡੀਓ 'ਚ। ਐਕਚੁਅਲੀ ਫੋਨ ਦੀ ਬੈਟਰੀ ਲੋ ਹੋ ਗਈ ਹੈ ਤੇ ਮਾਫ ਕਰਿਓ ਅਗਰ ਵੀਡੀਓ ਦੇ ਵਿੱਚ ਕੋਈ ਸ਼ਬਦ ਉੱਚਾ ਨੀਵਾਂ ਹੋ ਗਿਆ ਹੋਏ, ਕਿਸੇ ਨੂੰ ਹਰਟ ਕੀਤਾ ਹੋਇਆ, ਕਿਸੇ ਨੂੰ ਬੁਰਾ ਲੱਗਿਆ ਹੋਇਆ। ਤੇ ਮਿਲਦੇ ਹਾਂ ਫੇਰ ਨਵੀਂ ਵੀਡੀਓ 'ਚ ਨਵੀਂ ਗੱਲਬਾਤ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।